ਦਾ ਮੈਨੂੰ ਮੌਕਾ ਮਿਲਿਆ।
ਤੁਹਾਡਾ ਨਾਂ ਤਾਂ ਆਇਆ ਨਹੀਂ।
ਮੈਂ ਉਸ ਐਡਰੈਸ ਦੇ ਹੱਕ ਵਿੱਚ ਬੋਲਣ ਦੇ ਵਾਸਤੇ ਖੜਾ ਹੋਇਆ। ਸਪੀਕਰ ਸਾਹਿਬ, ਇੱਕ ਕੱਲ ਸਾਡੇ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਵਸ ਸੀਗਾ। ਦੋ ਮਿੰਟ ਮੈਂ ਉਹਨਾਂ ਬਾਰੇ ਬੋਲਣਾ ਚਾਹੁੰਦਾ ਆਪਣੀ ਸਦਨ ਦੇ ਵੱਲੋਂ। ਕੱਲ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਖਟਕੜ ਕਲਾਂ ਗਏ ਸੀਗੇ, ਜਾਂਦੇ ਰਹਿੰਦੇ ਨੇ ਆਏ ਵਾਰੀ, ਤੇ ਉੱਥੇ ਜੇ ਸਜਦਾ ਕੀਤਾ ਹੈ ਤੇ ਨਾਲ ਦੀ ਨਾਲ ਉੱਥੇ ਨਵਾਂ ਮੈਡੀਕਲ ਕਾਲਜ ਵੀ ਖੋਲ੍ਹਿਆ। ਇਸ ਕਰਕੇ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਨਵਾਂ ਮੈਡੀਕਲ ਸਾਨੂੰ ਕਾਲਜ ਹੋਰ ਮਿਲੂਗਾ। ਸਪੀਕਰ ਸਾਹਿਬ, ਜਦੋਂ ਕੋਈ ਦੇਸ਼ ਭਗਤ ਸ਼ਹੀਦ ਹੁੰਦਾ ਨਾ, ਤਾਂ ਸਾਰੀ ਕੌਮ ਰੋਂਦੀ ਹੈ। ਜਦੋਂ ਕੋਈ ਗਦਾਰ ਕੋਈ ਮਰਦਾ ਹੈ ਤਾਂ ਉਹਨੂੰ ਜਿਹੜੀ ਕੌਮ ਹੈ ਉਹ ਇੱਕ ਰੱਦੀ ਦੇ ਕਾਗਜ਼ ਵਾਂਗੂ ਸਿੱਟ ਕੇ ਪਰਾਂ ਸਿੱਟ ਦਿੰਦੀ ਹੈ। ਇੱਕ ਵਾਕਿਆ ਕਰਕੇ ਮੈਂ ਸ਼ਹੀਦ ਭਗਤ ਸਿੰਘ ਦੇ ਸੰਬੰਧ ਗੱਲ ਕਰੂੰਗਾ। ਜਦੋਂ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਹੋਈ ਸੀ ਤਾਂ ਚਾਰ ਸੌ ਸਤਵੰਜਾ ਦੇ ਕਰੀਬ ਜਿਹੜੇ ਮਤਲਬ ਗਵਾਹ ਭੁਗਤੇ ਸੀ, ਉਹਨਾਂ ਚੋਂ ਚਾਰ ਗਵਾਹ ਇਹੋ ਜਿਹੇ ਸੀ ਸਰ ਜਿਹੜੇ ਉਹਨਾਂ ਦੇ ਰਾਈਟ ਤੇ ਖੱਬੇ ਤੇ ਸੱਜੀਆਂ ਬਾਹਾਂ ਸੀਆਂ, ਵਾਅਦਾ ਮਾਫ ਗਵਾਹ ਬਣੇ ਸੀ। ਵਾਅਦਾ ਮਾਫ ਗਵਾਹ ਉਹੀ ਬਣਦੇ ਹੁੰਦੇ ਨੇ ਜਿਹੜੇ ਲਗਭਗ ਇਹ ਨਾਲ ਦੇ ਬੰਦੇ ਹੁੰਦੇ ਆ ਸਰ। ਉਹਨਾਂ ਦੇ ਵਿੱਚੋਂ ਸੀ ਇੱਕ ਹੰਸਰਾਜ ਵੋਹਰਾ, ਦੂਜਾ ਸੀਗਾ ਜੈ ਗੋਪਾਲ, ਤੀਜਾ ਸੀ ਫਣਿੰਦਰਨਾਥ ਘੋਸ਼ ਤੇ ਮਨਮੋਹਨ ਬੈਨਰਜੀ। ਜੋ ਸਾਂਡਰਸ ਮਾਰਿਆ ਤਾਂ ਸਾਂਡਰਸ ਨੂੰ ਜਦੋਂ ਗੋਲੀ ਮਾਰਨੀ ਸੀ, ਜਿਹਨੇ ਰੁਮਾਲ ਡੇਗਿਆ ਸੀ ਉਹ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਇਹ ਚਾਰੇ ਵਾਅਦਾ ਮਾਫ ਗਵਾਹ ਬਣ ਗਏ। ਔਰ ਇਹਨਾਂ ਨੇ ਕੀਤਾ ਕੀ ਹੈ? ਹੋ ਗਈ ਇਹਨਾਂ ਦੀ ਗਵਾਹੀਆਂ ਤੇ ਫਾਂਸੀ ਹੋ ਗਈ। ਸ਼ਹੀਦ ਭਗਤ ਸਿੰਘ ਕੱਲ੍ਹ ਦੇ ਦਿਨ ਫਾਂਸੀ ਚੜ੍ਹ ਗਏ। ਪਰ ਉਹੀ ਗੱਲ ਹੈ ਵੀ ਜਿਹੜੇ ਗਦਾਰ ਨੂੰ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੰਦਾ ਹੁੰਦਾ। ਇਹਨਾਂ ਨੂੰ ਮਿਲਿਆ ਕੀ? ਹੰਸਰਾਜ ਵੋਹਰਾ ਨੇ ਕਿਹਾ ਕਿ ਮੈਨੂੰ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚੋਂ ਮੈਨੂੰ ਦਾਖਲ ਦਵਾ ਦਿਓ, ਮੈਂ ਉੱਚੀ ਪੜ੍ਹਾਈ ਕਰਨੀ ਹੈ। ਦਾਖਲ ਦਵਾਤਾ, ਪੜ੍ਹ ਕੇ ਉਹ ਲੰਡਨ ਯੂਨੀਵਰਸਿਟੀ ਦੇ ਸਕਾਲਰਸ਼ਿਪ ਤੇ ਇੱਕ ਅਮਰੀਕਾ ਜਾ ਕੇ ਜਰਨਲਿਸਟ ਦਾ ਕੰਮ ਕਰਨ ਲੱਗ ਪਿਆ। ਜੈਗੋਪਾਲ ਸੀ, ਉਹਨੂੰ ਵੀਹ ਹਜ਼ਾਰ ਰੁਪਈਆ ਇਨਾਮ ਮਿਲਿਆ ਸੀ ਜੀ। ਤੇ ਜਿਹੜਾ ਫਣਿੰਦਰਨਾਥ ਘੋਸ਼ ਸੀ ਤੇ ਮਨਮੋਹਨ ਬੈਨਰਜੀ ਸੀ, ਉਹਨੂੰ ਚੰਪਾਰਨ ਜ਼ਿਲ੍ਹੇ ਵਿੱਚ ਪੰਜਾਹ ਪੰਜਾਹ ਏਕੜ ਜ਼ਮੀਨ ਮਿਲੀ ਸੀ। ਇੰਨੀ ਗੱਲ ਪਿੱਛੇ ਭਗਤ ਸਿੰਘ ਦੇ ਨਾਲ ਉਹ ਖਿਲਾਫਤ ਕਰਤੀ। ਪਰੰਤੂ ਕਿੱਥੇ ਅੱਜ ਭਗਤ ਸਿੰਘ ਦੀ ਸ਼ਾਨ, ਸਾਰੇ ਇੰਡੀਆ ਦੇ ਵਿੱਚ ਉਹਨਾਂ ਦੇ ਝੰਡੇ ਝੁੱਲਦੇ ਨੇ। ਸਾਰੇ ਇੰਡੀਆ ਦੇ ਵਿੱਚ ਜਿੰਨੀ ਸਤਾਈ ਤੇਈ ਸਾਲ ਦੀ ਉਮਰ, ਜਿੰਨ ਕਿੰਨੀ ਉਮਰ ਸੀ, ਉਸੇ ਉਮਰ ਦੇ ਨਾਲ ਅੱਜ ਵੀ ਸਾਨੂੰ ਦੀਂਹਦਾ। ਸਾਡੇ ਵਾਸਤੇ ਬਹੁਤ ਬੜੀ ਮਾਣ ਦੀ ਗੱਲ ਹੈ ਕਿ ਉਹ ਸ਼ਹੀਦ ਨੂੰ, ਮੈਂ ਪਾਕਿਸਤਾਨ ਗਿਆ ਜੀ, ਮੈਨੂੰ ਸ਼ਾਦਮਾਨ ਚੌਂਕ ਦੇਖਣ ਦਾ ਮੌਕਾ ਮਿਲਿਆ ਔਰ ਸਪੈਸ਼ਲੀ ਦੇਖਿਆ ਵੀ ਇੱਥੇ ਉਹ ਜੇਲ੍ਹ ਹੋਣੀ ਹੈ, ਇੱਥੇ ਭਗਤ ਸਿੰਘ ਨੂੰ ਫਾਂਸੀ ਦਿੱਤੀ ਜਾਊਗੀ। ਅੱਜ ਉਹਦਾ ਨਾਮ ਬਦਲ ਕੇ ਉਹਨਾਂ ਸ਼ਾਦਮਾਨ ਚੌਂਕ ਰੱਖ ਲਿਆ। ਪਰੰਤੂ ਉੱਥੋਂ ਦੇ ਮੰਨਣ ਵਾਲੇ, ਸ਼ਹੀਦ ਭਗਤ ਸਿੰਘ ਨੂੰ ਮੰਨਣ ਵਾਲੇ ਲੋਕ ਹਜੇ ਵੀ ਚਾਹੁੰਦੇ ਨੇ। ਕੱਲ੍ਹ ਉਹਨਾਂ ਨੇ ਵੀ ਉੱਥੇ ਸ਼ਾਦਮਾਨ ਚੌਂਕ ਦੇ ਵਿੱਚ ਮੋਮਬੱਤੀਆਂ ਲੈ ਕੇ ਉਹਨਾਂ ਨੇ ਕਿਹਾ ਵੀ ਇਹਦਾ ਨਾਮ ਬਾਕੀ ਭਗਤ ਸਿੰਘ ਚੌਂਕ ਰੱਖਿਆ ਜਾਵੇ। ਔਰ ਪਾਕਿਸਤਾਨ ਦੇ ਵਿੱਚ ਵੀ ਵੱਡੀ ਪੱਧਰ ਤੇ, ਉਹਨੂੰ ਪਤਾ ਵੀ ਜੇ ਦੇਸ਼ ਆਜ਼ਾਦ ਹੋਇਆ, ਜੇ ਪਾਕਿਸਤਾਨ ਬਣਿਆ, ਜੇ ਦੇਸ਼ ਆਜ਼ਾਦ ਹੋਇਆ ਅੰਗਰੇਜ਼ਾਂ ਦੇ ਨਾਲ ਤਾਂ ਪਾਕਿਸਤਾਨ ਤਾਂ ਹੀ ਬਣਿਆ। ਹਾਂ, ਭਾਵੇਂ ਦੋ ਟੁਕੜੇ ਹੋ ਗਏ, ਸਾਨੂੰ ਦੁੱਖ ਹੈ।
ਸੋ ਇਸ ਕਰਕੇ ਜਦੋਂ ਉਹਦੇ ਵਿੱਚ ਦੇਖੋ, ਜਾਂ ਜੇਲ੍ਹ ਸੁਪਰਡੈਂਟ ਸੀ ਡੀਪੀ ਚੋਪੜਾ, ਉਹਨੂੰ ਤਿੰਨ ਦਿਨਾਂ ਬਾਅਦ ਉਹਨਾਂ ਨੇ ਵੱਡਾ ਅਫਸਰ ਬਣਾਤਾ। ਇੱਕ ਖਾਨ ਬਹਾਦਰ ਖਾਨ ਸਾਹਿਬ ਮੁਹੰਮਦ ਅਕਬਰ ਖਾਨ ਸੀ, ਜਿਹੜਾ ਫਾਂਸੀ ਤੋਂ ਬਾਅਦ ਰੋ ਪਿਆ ਸੀ ਕਿ ਬਹੁਤ ਮਾੜੀ ਗੱਲ ਹੋ ਗਈ, ਉਹਨੂੰ ਮੁਅੱਤਲ ਕਰਤਾ ਸੀ। ਔਰ ਜਿਹੜਾ ਰਾਏ ਬਹਾਦਰ ਪੰਡਤ ਕ੍ਰਿਸ਼ਨ ਜੀ ਪੀਸੀਐਸ ਅਫਸਰ ਸੀ, ਕਸੂਰ ਦਾ ਐਸਡੀਐਮ ਸੀ, ਉਹਨੂੰ ਟ੍ਰਾਇਲ ਮੈਜਿਸਟਰੇਟ ਲੱਗਿਆ ਹੋਇਆ ਸੀਗਾ, ਉਹਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਸੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਇਹੋ ਜਿਹੇ ਹੁੰਦੇ ਨੇ, ਉਹਨਾਂ ਦੀ ਜਿਹੜੀ ਹੈਗੀ ਹੈ ਕੋਈ ਪੁੱਛਦਾ ਨਹੀਂ, ਗਦਾਰਾਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ। ਤੋ ਜਿਨ੍ਹਾਂ ਲੋਕਾਂ ਨੇ ਜਾਨ ਦਿੱਤੀ ਅੱਜ ਉਹਨਾਂ ਨੂੰ ਨਤਮਸਤਕ ਹੁੰਦੇ ਅਸੀਂ। ਤੋ ਸ਼ਹੀਦ ਭਗਤ ਸਿੰਘ ਸ਼ਰਧਾਂਜਲੀ ਵਜੋਂ ਮੈਂ ਦੋ ਸ਼ਬਦ ਕਹੇ ਨੇ। ਰਹੀ ਗੱਲ ਅਗਲੀ ਵਾਰ ਆਉਂਗਾ ਹਾਂ ਅੱਗੇ। ਸਰ, ਗਵਰਨਰ ਐਡਰੈਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ ਸਰਕਾਰ ਦੇ ਬਾਰੇ ਵਿੱਚ, ਹੁੰਦਾ ਵੀ ਹੈ, ਹਰੇਕ ਸਰਕਾਰ ਕਰਦੀ ਹੈ, ਆਪਣੀਆਂ ਜੋ ਪ੍ਰਾਪਤੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਬਾਹਰ ਪੁੱਛਦੇ ਨੇ ਕਈ ਪੱਤਰਕਾਰ ਵੀ ਫਲਾਣਾ ਤੁਹਾਡਾ ਆਪੋਜੀਸ਼ਨ ਵਾਲੇ ਕਹਿੰਦੇ ਸੀ ਵੀ ਕੀਤੇ ਹੀ ਕੁਛ ਨਹੀਂ, ਜਾਂ ਫਲਾਣੇ ਤੁਸੀਂ ਕੀਤਾ ਕੀ ਹੈ। ਮੈਂ ਦੱਸਣਾ ਚਾਹੁੰਦਾ ਵੀ ਜੋ ਕੀਤਾ ਅਸੀਂ, ਉਹ ਜੋ ਪਹਿਲਾਂ ਨਹੀਂ ਸੀ ਉਹ ਅੱਜ ਅਸੀਂ ਕਰਤਾ, ਦੱਸਾਂਗੇ ਬਕਾਇਦਾ। ਇਨਕਲਾਬ ਦਾ ਮਤਲਬ ਇਹੀ ਹੁੰਦੀ ਹੈ, ਜੋ ਚੀਜ਼ ਪਹਿਲਾਂ ਸੀ ਉਹਦੇ ਵਿੱਚ ਚੇਂਜ ਆ ਜੇ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਜੀ, ਬਿਜਲੀ ਦੇਖੋ, ਅੱਜ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ। ਕੀ ਪਹਿਲਾਂ ਹੈਗੀ ਸੀ? ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ, ਦੱਸਿਆ ਇਹਨਾਂ ਨੇ। ਸਰ, ਸੂਰਜੀ ਊਰਜਾ ਦੇ ਵਿੱਚ ਦੇਖੋ ਗੱਲ ਇਹ ਹੈ, ਸੂਰਜੀ ਊਰਜਾ ਦੇ ਵਿੱਚ ਮੈਂ ਦੇਖੋ ਪਿਛਲੇ ਵਾਰੀ ਮੈਂ ਅਕਾਲੀ ਸਰਕਾਰ ਨੇ ਸਮਝੌਤੇ ਕੀਤੇ, ਉਹਨਾਂ ਨੇ ਸੂਰਜੀ ਊਰਜਾ ਦੇ ਵਿੱਚ ਜਿਹੜੇ ਲਈ ਸੀ ਡਿਟੇਲ, ਉਹ ਕਿਤੇ ਅੱਠ ਰੁਪਏ ਯੂਨਿਟ, ਕਿਤੇ ਪੰਜ ਰੁਪਏ ਯੂਨਿਟ, ਕਿਤੇ ਕਿੰਨੀ, ਪਰੰਤੂ ਸੂਰਜੀ ਊਰਜਾ ਦੇ ਵਿੱਚ ਜਿਹੜੀ ਸਾਡੀ ਸਰਕਾਰ ਆਪਣੀ ਸਰਕਾਰ ਨੇ ਕੀਤਾ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤਾ ਹੈ, ਆਹ ਹੁਣੀ ਸਮਝੌਤੇ ਹੋਏ ਨੇ, ਤੇ ਦੋ ਰੁਪਏ ਤੇਤੀ ਪੈਸੇ ਟੂ ਦੋ ਛਿਹੱਤਰ, ਇਹ ਸੈਂਤੀ ਸੌ ਚਾਰ ਮੈਗਾਵਾਟ ਬਿਜਲੀ ਖਰੀਦੀ ਹੈ ਜੀ ਹੁਣ ਸੂਰਜੀ ਊਰਜਾ ਦੀ। ਪਹਿਲਾਂ ਸਤਾਰਾਂ ਰੁਪਏ ਤੱਕ ਵੀ ਹੈਗਾ, ਚੌਦਾਂ ਰੁਪਏ ਆਮ ਲਈ ਜਾਂਦੀ ਸੀ, ਅੱਠ ਰੁਪਏ ਤੋਂ ਘੱਟ ਤਾਂ ਸੂਰਜੀ ਊਰਜਾ ਪ੍ਰਤੀ ਯੂਨਿਟ ਲੈ ਹੀ ਨਹੀਂ ਜਾਂਦਾ ਸੀਗਾ, ਇਹ ਅਕਾਲੀ ਸਰਕਾਰ ਦੇ ਸਮਝੌਤੇ ਨੇ। ਔਰ ਉਸ ਤੋਂ ਬਾਅਦ ਜਿਹੜੇ ਨੌ ਸੌ ਮੈਗਾ ਯੂਨਿਟ ਹੈ ਉਹ ਤਿੰਨ ਰੁਪਏ ਬਾਈ ਤੋਂ ਲੈ ਕੇ ਤਿੰਨ ਰੁਪਏ ਅਠਾਈ ਤੱਕ ਪ੍ਰਤੀ ਯੂਨਿਟ ਕੀਤੀ ਹੈ। ਸੋ ਇਹ ਕਿੱਡਾ ਕੈਫ ਹੈ। ਦੂਜੀ ਸੂਰਜੀ ਊਰਜਾ ਵਿੱਚ ਇਹ ਸੀ, ਸਾਡੇ ਕੋਲ ਕੱਲ੍ਹ ਖਬਰ ਪਰਸੇ ਅਖਬਾਰਾਂ 'ਚ ਹਰ ਰੋਜ਼ ਇਹ ਇੱਕ ਇਸ਼ਤਿਹਾਰ ਆਉਂਦਾ ਹੈ। ਪਹਿਲੇ ਵਾਰੀ ਹੋਇਆ ਸਰ ਕਿ ਸੂਰਜੀ ਊਰਜਾ ਦੇ ਨਾਲ ਵੀਹ ਹਜ਼ਾਰ ਸੋਲਰ ਪੰਪਾਂ ਨੂੰ ਮੋਨੋਬਲਾਕ ਤੇ ਸਮਰਸੀਬਲ ਲਾਉਣ ਲਈ ਇੱਕ ਕਦਮ ਪੁੱਟਿਆ। ਉਹ ਸਪੈਸ਼ਲ ਤੌਰ ਤੇ ਜਿਹੜੀਆਂ ਤਿੰਨ ਹਜ਼ਾਰ ਸੋਲਰ ਹੈਗੇ ਨੇ ਉਹ ਐਸਸੀ ਵਾਸਤੇ ਨੇ, ਜਨਰਲ ਸ਼੍ਰੇਣੀ ਵਾਸਤੇ ਸੱਠ ਪਰਸੈਂਟ, ਐਸਸੀ ਵਾਸਤੇ ਅੱਸੀ ਪਰਸੈਂਟ ਸਬਸਿਡੀ ਦਿੱਤੀ ਗਈ ਹੈ। ਇਹਦੇ ਵਿੱਚ ਜਿਹੜੀ ਖਾਸ ਗੱਲ ਮੈਂ ਦੱਸਣਾ ਚਾਹੁੰਦਾ ਸਰ ਵੀ ਜਦੋਂ ਅਕਾਲੀ ਸਰਕਾਰ ਸੀ, ਜ਼ਿਲ੍ਹਾ ਮਾਨਸਾ ਤੇ ਬਠਿੰਡਾ ਦੋਨਿਆਂ ਨੂੰ ਇੱਕ ਡਾਰਕ ਜ਼ੋਨ ਸਿੱਧ ਕਰਤਾ ਵੀ ਇੱਥੇ ਸੂਰਜੀ ਊਰਜਾ ਲੱਗ ਹੀ ਨਹੀਂ ਸਕਦੀ। ਮੈਂ ਲੈਟਰ ਲਿਖਿਆ ਦਿੱਲੀ ਦੇ ਹੈੱਡਕੁਆਟਰ ਤੇ ਇਹਨਾਂ ਦੇ, ਉਹਨਾਂ ਨੂੰ ਫਿਰ ਜਵਾਬ ਆਇਆ। ਉਸ ਤੋਂ ਬਾਅਦ ਇੱਕ ਉਹਨਾਂ ਦਾ ਹੋਰ ਜਲ ਜਲ ਨਾਲ ਸੰਬੰਧਿਤ ਬੋਰਡ ਹੈ, ਉਹਨੂੰ ਵੀ ਲੈਟਰ ਲਿਖਿਆ, ਮੈਂ ਨਿੱਜੀ ਤੌਰ ਤੇ ਵੀ ਜਾ ਕੇ ਆਇਆ, ਜਿਹਦੇ ਕਰਕੇ ਸਾਨੂੰ ਅਲਾਉ ਕਰਤਾ ਵੀ ਮਾਨਸਾ, ਬੁਢਲਾਡਾ ਤੇ ਸਰਦੂਲਗੜ੍ਹ ਮਾਨਸਾ ਦੇ ਵਿੱਚ ਵੀ ਇਹ ਲੱਗ ਸਕਦੇ ਨੇ। ਅੱਜ ਸਾਡੇ ਵਾਸਤੇ ਵੀ ਮਤਲਬ ਜਿਹੜੀ ਇਹ ਇਹਨਾਂ ਦੇ ਮਹਿਕਮਾ ਸਰਦਾਰ ਅਮਰ ਅਮਨ ਜੀ ਦੇ ਮਹਿਕਮੇ ਵੱਲੋਂ ਜਿਹੜੀਆਂ ਸਮਰਸੀਬਲ ਲਾਉਣ ਵਾਸਤੇ ਕੀਤੀਆਂ ਗਈਆਂ ਨੇ, ਇਹ ਸਾਡੇ ਵਾਸਤੇ ਬਹੁਤ ਵੱਡਾ ਸੂਰਜੀ ਕਦਮ ਹੈ। ਆਸ ਹੈ ਕਿ ਇਹਦੇ ਨਾਲ ਸਾਨੂੰ ਸੂਰਜੀ ਊਰਜਾ ਦੇ ਨਾਲ ਸਾਨੂੰ ਜਿੱਥੇ ਦੂਜਾ ਮਿਲੂਗਾ, ਫਾਇਦਾ ਹੋਊਗਾ। ਅਗਲੀ ਗੱਲ ਸਰ ਇਹ ਹੈ, ਆਪਾਂ ਕਹਿੰਦੇ ਸੀ ਵੀ ਕੀਤਾ ਕੀ ਹੈ, ਮੈਂ ਗੱਲ ਇਹ ਕਰ ਰਿਹਾ ਸੀ। ਪ੍ਰਧਾਨ ਮੰਤਰੀ ਆਵਾਸ ਯੋਜਨਾ ਜੀ, ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਤੁਸੀਂ ਵਾਈਟ ਪੇਪਰ ਦੀ ਗੱਲ ਕਰਦੇ ਹੋ, ਤੁਸੀਂ ਬੇਸਰਾ ਵਾਈਟ ਪੇਪਰ ਕੱਢ ਲਓ ਵੀ ਕਾਂਗਰਸ ਸਰਕਾਰ ਦੇ ਵਿੱਚ ਕਿੰਨੇ ਲੋਕਾਂ ਨੂੰ ਘਰ ਵੰਡੇ ਗਏ ਨੇ ਔਰ ਆਪਣੀ ਸਰਕਾਰ ਦੇ ਵਿੱਚ, ਮਾਨ ਸਾਹਿਬ ਸਰਕਾਰ ਦੇ ਵਿੱਚ ਕਿੰਨੇ ਲੋਕਾਂ ਨੂੰ ਘਰ ਵੰਡੇ ਗਏ ਨੇ। ਸੋ ਮੈਂ ਦੱਸਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਇਸ ਵਾਰ ਵੱਡੀ ਪੱਧਰ ਤੇ ਘਰ ਵੰਡੇ ਨੇ, ਜੋ ਮੇਰੇ ਇਲਾਕੇ ਵਿੱਚ ਇੱਕ ਹਲਕੇ ਦੇ ਵਿੱਚ ਬਾਈ ਸੌ ਪਚਾਨਵੇਂ ਘਰਾਂ ਨੂੰ ਪੈਸੇ ਆਏ ਨੇ ਸਰ, ਬਾਈ ਸੌ ਪਚਾਨਵੇਂ ਘਰਾਂ ਨੂੰ। ਉਹ ਸਤਾਈ ਦੀ ਐਵਰੇਜ ਬਣਦੀ ਹੈ ਮੇਰੀ ਪਚਾਸੀ ਪਿੰਡਾਂ ਦੇ ਵਿੱਚ, ਸਤਾਈ ਹਜ਼ਾਰ ਸਤਾਈ ਦੋ ਲੱਖ ਪਝੱਤਰ ਆਪਣਾ ਪਝੱਤਰ ਹਜ਼ਾਰ ਚਾਰ ਸੌ ਕਰੋੜ ਰੁਪਈਆ ਦੇ ਵਿੱਚ ਵਗ ਗਿਆ ਜੀ। ਸੋ ਇੰਨਾ ਪੈਸਾ ਮਤਲਬ ਕਰੋੜ ਰੁਪਈਏ ਸਾਡੇ ਜਾਰੀ ਹੋਏ ਨੇ ਪੈਸੇ। ਸੋ ਇਸ ਕਰਕੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿੰਨੇ ਘਰ ਐਤਕੀ ਆਏ ਨੇ, ਮਤਲਬ ਹਰੇਕ ਪਿੰਡ ਦੇ ਵਿੱਚ ਕਿਤੇ ਪਚਾਸੀ ਘਰ ਆਏ ਨੇ, ਕਿਤੇ ਪੰਦਰਾਂ ਘਰ ਆ ਗਏ, ਕਿਤੇ ਵੀਹ ਘਰ ਆਏ ਨੇ, ਛੋਟੇ ਪਿੰਡ ਨੂੰ ਪੰਜ ਘਰ ਆਏ ਨੇ ਐਤਕੀ। ਐਤਕੀ ਪਹਿਲੇ ਵਾਰੀ ਉਹ ਗਰੀਬ ਲੋਕਾਂ ਨੂੰ ਆਪਣਾ ਘਰ ਦੇਣ ਵਾਸਤੇ ਸਾਡੀ ਸਰਕਾਰ ਨੇ ਜਿਹੜਾ ਹੈਗਾ ਇਹ ਕੀਤਾ, ਇਹ ਨਵੀਂ ਚੀਜ਼ ਆਈ ਹੈ। ਭ੍ਰਿਸ਼ਟਾਚਾਰ ਰੋਕੂ ਜਿਹੜਾ ਮਿਸ਼ਨ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ ਵੀ ਵੱਡੀ ਪੱਧਰ ਤੇ Punjab ਦੇ ਵਿੱਚ ਭ੍ਰਿਸ਼ਟਾਚਾਰ ਰੋਕੂ ਮਿਸ਼ਨ ਚੱਲਿਆ। ਚੱਲਦਾ ਪਹਿਲਾਂ ਸੀ ਭ੍ਰਿਸ਼ਟਾਚਾਰ, ਹੁਣ ਵੀ ਚੱਲਦਾ, ਪਰੰਤੂ ਬਹੁਤ ਘੱਟ ਗਿਆ। ਹੁਣ ਹੋਰ ਖਤਮ ਕਰਨ ਵਾਸਤੇ ਅਸੀਂ ਇਹਦੇ ਲੱਗੇ ਹੋਏ ਆ। ਪਿੱਛੇ ਜੇ ਤੁਸੀਂ ਮਾਲ ਮਹਿਕਮੇ 'ਚ ਦੇਖਿਆ ਸੀਗਾ ਕਿਸ ਤਰ੍ਹਾਂ ਸਾਰਿਆਂ ਨਾਲੋਂ ਵੱਧ ਜਿਹੜੀ ਭ੍ਰਿਸ਼ਟਾਚਾਰ ਸੀ ਮਾਲ ਮਹਿਕਮੇ 'ਚ ਹੁੰਦਾ ਸੀ। ਜਿਸ ਤਰ੍ਹਾਂ ਦੀ ਸਖਤ ਕਦਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੀਤੇ ਨੇ ਔਰ ਲਗਭਗ ਸਾਰੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਇਸ ਗੱਲ ਦੇ ਵਿੱਚ, ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਹੋਰ ਸਾਰੇ ਜਿੰਨੇ ਬੰਦੇ ਫੜੇ ਜਾਂਦੇ ਨੇ ਜਾਂ ਮਤਲਬ ਉਹਨੂੰ ਵਿੱਚ ਤਿੰਨ ਸੌ ਉਨਾਸੀ ਦੇ ਕਰੀਬ ਬੰਦੇ ਫੜੇ ਗਏ ਨੇ ਜੀ। ਹਰ ਰੋਜ਼ ਕੋਈ ਨਾ ਕੋਈ ਜਿਹੜਾ ਵੀ ਬੰਦਾ ਭ੍ਰਿਸ਼ਟਾਚਾਰ ਕਰਦਾ, ਕਿਸੇ ਮਹਿਕਮੇ ਦਾ ਕਰਦਾ, ਸਰਕਾਰ ਬਿਲਕੁਲ ਨਹੀਂ ਬਖਸ਼ ਰਹੀ। ਭ੍ਰਿਸ਼ਟਾਚਾਰ ਦੇ ਵਿੱਚ ਜਿਹੜੀ ਵਿਜੀਲੈਂਸ ਵਿਭਾਗ ਹੈ, ਸ਼ਾਬਾਸ਼ ਦੇਣੀ ਬਣਦੀ ਹੈ। ਡਰੱਗ ਖਤਮ ਕਰਨ ਦੇ ਵਿੱਚ ਆਪਾਂ ਮੈਂ ਦੱਸ ਰਿਹਾ ਸੀ ਉਹਨਾਂ ਉਹਨਾਂ ਆਈਟਮਾਂ ਨੂੰ ਜਿਹੜੀ ਕਹਿੰਦੇ ਪਹਿਲਾਂ ਨਹੀਂ ਸੀ ਹੋ ਰਹੀਆਂ ਪਰ ਅੱਜ ਹੋ ਰਹੀਆਂ ਨੇ। ਅੱਜ ਹਾਲਤ ਇਹ ਬਣ ਗਈ ਜੀ Punjab ਦੇ ਮਾਲਵਾ ਬੈਲਟ 'ਚ ਖਾਸ ਤੌਰ ਤੇ ਜਿਹੜਾ ਕੋਈ ਨਸ਼ਾ ਚੱਲਦਾ ਸੀ, ਕਿਉਂਕਿ ਅਸੀਂ ਮਾਲਵਾ ਬੈਲਟ 'ਚ ਰਹਿੰਦੇ ਹਾਂ, ਤੇ ਉਹਨਾਂ ਜਿੰਨਾ ਡਰੱਗ ਪਹਿਲਾਂ ਸਪਲਾਈ ਹੋ ਰਿਹਾ ਸੀ ਉਹਦੇ ਉਹਦੇ ਨਾਲੋਂ ਹੁਣ ਤਾਂ ਬਹੁਤ ਹੀ ਘੱਟ ਹੈ, ਹੋ ਸਕਦਾ ਇੱਕ ਦੋ ਦਸ ਪਰਸੈਂਟ ਹੋਵੇ। ਪਰ ਜਿਹੜਾ ਮੈਂ ਇਲਾਕੇ ਦੇਖਿਆ ਜ਼ਿਲ੍ਹਾ ਮਾਨਸਾ ਦੇ ਵਿੱਚ, ਬਰਨਾਲਾ ਵਿੱਚ, ਜਿੱਥੇ ਸਾਡੇ ਨੇੜੇ ਜਿਹੜੇ ਨੇ, ਲਗਭਗ ਇਸ ਵਾਰ ਸਪਲਾਈ ਟੁੱਟੀ ਪਈ ਹੈ। ਭਾਵੇਂ ਉਹ ਔਖੇ ਹੁੰਦੇ ਹੋਣਗੇ ਜਿਹੜੇ ਡੇਲੀ ਨਸ਼ਾ ਕਰਦੇ ਸੀ, ਪਰ ਲੋਕਾਂ ਦੇ ਵਿੱਚ ਇਹ ਪੱਕੀ ਗੱਲ ਹੈ। ਅਸੀਂ ਉਹਨਾਂ ਮੈਂ ਜਗ੍ਹਾ ਜਾ ਕੇ ਦੇਖਿਆ ਜਿੱਥੇ ਸਾਡੇ ਇਲਾਕੇ ਦੇ ਵਿੱਚ ਕਹਿੰਦੇ ਸੀ ਵੀ ਯਾਰ ਇੱਥੇ ਡਰੱਗ ਬੰਦ ਹੀ ਨਹੀਂ ਹੋ ਸਕਦੀ, ਬਿਲਕੁਲ ਬੰਦ ਹੋਈ ਭਾਈ ਤਾਂ। ਔਰ ਮੈਂ ਸਰਕਾਰ ਨੂੰ ਇਹ ਬੇਨਤੀ ਵੀ ਕਰਦਾ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ, ਪਰੰਤੂ ਹਾਲੇ ਇਹ ਹੈ ਵੀ ਇਹਦਾ ਲੰਮਾ ਸਮਾਂ ਜਾਣਾ ਚਾਹੀਦਾ ਔਰ ਜਾਊਗਾ ਵੀ, ਇਸ ਗੱਲ ਦੀ ਵੱਡੀ ਉਹ ਹੈ। ਸੀਵਰੇਜ ਮਸ਼ੀਨਾਂ ਲਈ ਇੱਕ ਸਾਡਾ ਵੱਡੀ ਸਮੱਸਿਆ ਹੈ, ਭਾਵੇਂ ਉਹ ਅੰਮ੍ਰਿਤਸਰ ਹੋਵੇ, ਭਾਵੇਂ ਸ਼੍ਰੀ ਅੰਮ੍ਰਿਤਸਰ, ਭਾਵੇਂ ਲੁਧਿਆਣਾ ਹੋਵੇ, ਜਲੰਧਰ ਹੋਵੇ ਜਾਂ ਹੋਰ ਸ਼ਹਿਰ ਹੋਵੇ, ਸੀਵਰੇਜ ਸਮੱਸਿਆ ਦੀ ਬਹੁਤ ਵੱਡੀ ਅੜਿੱਕਾ ਲੱਗਿਆ ਹੋਇਆ ਸੀ। ਔਰ ਮੈਂ Punjab ਸਰਕਾਰ ਦਾ ਧੰਨਵਾਦੀ ਹਾਂ, ਡਾਕਟਰ ਰਣਜੋਤ ਜੀ ਬੈਠੇ ਨੇ ਇਸ ਮਹਿਕਮੇ ਵੱਲੋਂ, ਇਸ ਮਹਿਕਮੇ ਵੱਲੋਂ ਇਤਕੀ ਵੱਡੀ ਪੱਧਰ ਤੇ ਜਿਹੜੀਆਂ ਮਸ਼ੀਨਾਂ ਨੇ ਉਹ ਖਰੀਦੀਆਂ ਗਈਆਂ ਨੇ। ਜੈਟਿੰਗ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਸੱਤ ਸੌ ਤੀਹ, ਔਰ ਪਹਿਲੇ ਵਾਰ ਇਹ ਆ ਕਿ ਸਾਡੇ ਹਲਕੇ 'ਚ ਹਰੇਕ ਕੰਸਟੀਚੁਐਂਸੀ ਦੇ ਵਿੱਚ ਇੱਕ ਜੈਟਿੰਗ ਮਸ਼ੀਨ ਬਵੰਜਾ ਤਰਵੰਜਾ ਲੱਖ ਦੀ ਆਉਂਦੀ ਹੈ ਜੀ, ਉਹ ਪਹੁੰਚ ਚੁੱਕੀ ਹੈ, ਜਿਹਦੇ ਨਾਲ ਸਾਡੇ ਲੋਕਾਂ ਨੂੰ ਬੜਾ ਸੀਵਰੇਜ ਹੈ। ਮੈਂ ਆਪਦੇ ਇਲਾਕੇ ਦੇ ਵਿੱਚ ਮੈਂ ਦੱਸਦਾ ਵੀ ਸਾਨੂੰ ਸੀਵਰੇਜ ਦੀ ਸਮੱਸਿਆ ਨਹੀਂ ਆ ਰਹੀ ਹੁਣ, ਔਰ ਜੇ ਕਿਤੇ ਕੋਈ ਬਲੋਕੇਜ ਹੁੰਦੀ ਹੈ ਤਾਂ ਜੈਟਿੰਗ ਮਸ਼ੀਨ ਜਾਂਦੀ ਹੈ, ਨਾਲ ਦੀ ਨਾਲ ਉਹ ਪਾਉਂਦੇ ਆ। ਇਹ ਤੁਹਾਡਾ ਆਪਣਾ ਜਿਹੜੇ ਸਥਾਨਕ ਸਰਕਾਰਾਂ ਮੰਤਰੀ ਦਾ ਧੰਨਵਾਦ, ਇਸ ਮਹਿਕਮੇ ਦਾ ਤੇ ਸਰਕਾਰ ਦਾ ਧੰਨਵਾਦ ਹੈ। ਸੜਕ ਸੁਰੱਖਿਆ ਫੋਰਸ ਬਾਰੇ ਮੈਂ ਜੀ ਦੱਸ ਰਿਹਾ ਸੀ ਨਾ ਜੀ, ਬਿਜਲੀ ਹੈ, ਨਹਿਰੀ ਪਾਣੀ ਹੈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਭ੍ਰਿਸ਼ਟਾਚਾਰ ਰੋਕੂ ਕਾਨੂੰਨ ਹੈ, ਡਰੱਗ ਬਾਰੇ ਹੈ, ਸੀਵਰੇਜ ਬਾਰੇ ਹੈ। ਇਹ ਸਾਰੀਆਂ ਗੱਲਾਂ ਉਹ ਨੇ ਜੋ ਪਹਿਲਾਂ ਕਿਸੇ ਵੱਡੀ ਪੱਧਰ ਤੇ ਨਹੀਂ ਹੋਈਆਂ, ਹੁੰਦੀਆਂ ਹੋਣਗੀਆਂ ਪਰੰਤੂ ਉਸ ਲੈਵਲ ਤੇ ਨਹੀਂ ਹੋਈਆਂ। ਪਰ ਅੱਜ ਸਾਡੀ ਸਰਕਾਰ ਦੇ ਵਿੱਚ ਵੱਡੀ ਪੱਧਰ ਤੇ ਇਹ ਮਤਲਬ ਇਹਨਾਂ ਨੂੰ ਰੋਕਣ ਵਾਸਤੇ ਜਿਹੜਾ ਉਹ ਹੈ ਹੁਣ ਕੀਤਾ ਜਾ ਰਿਹਾ ਹੈ। ਸੜਕ ਸੁਰੱਖਿਆ ਬੋਰਡ ਦਾ ਬਹੁਤ ਵੱਡੇ ਰਿਜ਼ਲਟ ਆ ਰਹੇ ਨੇ ਜੀ, ਉਹਨਾਂ ਨੇ ਜਿਸ ਤਰ੍ਹਾਂ ਦੀ ਮਤਲਬ ਕੀਤੀ ਹੈ। ਪਰ ਇਹਦੇ ਬਾਰੇ ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਮੈਂ ਇਹ ਐਡ ਕਰਨਾ ਚਾਹੁੰਦਾ, ਮੈਂ ਜ਼ੀਰੋ ਆਵਰ 'ਚ ਬੋਲਣਾ ਸੀਗਾ। ਸੜਕ ਸੇ ਮੈਂ ਜਦੋਂ ਅਸੀਂ ਬੁਢਲਾਡੇ ਤੋਂ ਜਾਂ ਮਾਨਸਾ ਤੋਂ ਜਾਂ ਬਰਨਾਲੇ ਤੋਂ ਅਸੀਂ ਆਉਣੇ ਆ ਨੈਸ਼ਨਲ ਹਾਈਵੇ ਦੇ ਉੱਤੇ ਸਰ, ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਗੱਡੀ ਵਿਚਾਲੇ ਕਈ ਵਾਰੀ ਮੋਟਰਸਾਈਕਲ ਚਲਾਉਂਦੇ ਹੁੰਦੇ ਨੇ, ਸਾਈਡ ਤੇ ਜਗ੍ਹਾ ਬਣੀ ਹੁੰਦੀ ਹੈ। ਸੋ ਮੈਂ ਅੱਜ ਐਡ ਕਰਨਾ ਚਾਹੁੰਦਾ ਜਿਨ੍ਹਾਂ ਦੇ ਵਿੱਚ ਮਹਿਕਮੇ ਦੇ ਵਿੱਚ ਇਹ ਹੈਗੇ ਨੇ ਵੀ ਇਸ ਤਰ੍ਹਾਂ ਦੇ ਹੁਣ ਜਾਂ ਤਾਂ ਇੱਕ ਤਰ੍ਹਾਂ ਦੀ YouTube ਦੇ ਉੱਤੇ ਜਾਂ ਕੋਈ ਟੀ ਵੀ ਦੇ ਉੱਤੇ ਇਹ ਜ਼ਰੂਰ ਦਿਖਾਇਆ ਜਾਵੇ ਵੀ ਭਾਈ ਸੜਕ 'ਤੇ ਜਿਹੜਾ ਮੋਟਰਸਾਈਕਲ ਹੈ ਆਪਣੇ ਤੁਸੀਂ ਪਰਿਵਾਰ ਨੂੰ ਲੈ ਕੇ ਨਾਲ ਵਿਚਾਲੇ ਚੱਲਦੇ ਹੋ। ਗੱਡੀਆਂ ਅੱਜ ਤੱਕ ਹਾਈਟੈਕ ਗੱਡੀਆਂ ਨੇ, ਸੋਫਿਸਟੀਕੇਟਡ ਇੰਜਨ ਨੇ, ਤਾਂ ਉਹ ਤੇਜ਼ ਚੱਲਦੀਆਂ ਨੇ। ਕਿਸੇ ਚੰਡੀਗੜ੍ਹ ਆਉਣਾ ਤਾਂ ਵਿਚਾਲੇ ਚੱਲਣ ਨਾਲੋਂ ਜੇ ਥੋੜ੍ਹੀ ਇਹ ਵੀ ਸੜਕ ਸੁਰੱਖਿਆ ਫੋਰਸ ਦੇ ਵਿੱਚ ਐਡ ਕੀਤਾ ਕਰਤਾ ਜਾਵੇ ਵੀ ਉਹਨਾਂ 'ਤੇ ਭਾਰੀ ਜੁਰਮਾਨਾ ਕੀਤਾ ਜਾਵੇ ਜਿਹੜਾ ਬੰਦਾ ਵਿਚਾਲੇ ਲੱਗ ਚੱਲਦੇ ਨੇ, ਤਾਂ ਸਾਡੇ ਇਹਦੇ ਵਾਸਤੇ ਸੋਨਾ ਸੁਹਾਗਾ ਹੋਊਗਾ। ਰਹੀ ਗੱਲ ਹੁਣ ਜਿਹੜੀ ਵੱਡੀ ਗੱਲ ਆਈ ਸੀ, ਬਾਜਵਾ ਸਾਹਿਬ ਵੀ ਦੱਸ ਰਹੇ ਸੀਗੇ, ਬਵੰਜਾ ਹਜ਼ਾਰ ਛੇ ਸੌ ਸੋਲਾਂ ਨੌਕਰੀਆਂ ਪਹਿਲਾਂ ਨਹੀਂ ਮਿਲੀਆਂ ਸੀ, ਹੁਣ ਮਿਲੀਆਂ ਨੇ। ਮੈਂ ਆਪਦੇ ਇਲਾਕੇ ਦੀ ਗੱਲ ਕਰਦਾ, ਸਾਡੇ ਇਲਾਕੇ ਦੇ ਵਿੱਚ ਵੱਡੇ ਵੱਡੇ ਪਿੰਡ ਨੇ ਜੀ, ਬਹਾਦਰਪੁਰ ਹੈ, ਕਿਸ਼ਨਗੜ੍ਹ ਹੈ, ਕੁਲਰੀਆਂ ਹੈ, ਮਤਲਬ ਧਨਪੁਰ ਹੈ, ਬਰੇ ਹੈ। ਕਈ ਪਿੰਡਾਂ 'ਚ ਪੈਂਤੀ ਪੈਂਤੀ ਬੰਦੇ ਨਵੇਂ ਨੌਕਰੀ ਲੱਗੇ ਜੀ, ਪੈਂਤੀ ਬੰਦੇ, ਇੱਕ ਪਰਿਵਾਰ ਦੇ ਤਿੰਨ ਤਿੰਨ ਜੀ ਲੱਗੇ। ਔਰ ਮੇਰੇ ਹਲਕੇ ਵਿੱਚ ਕਈ ਬੰਦੇ ਮੈਥੋਂ ਘੱਟ ਪੰਦਰਾਂ, ਕਿਉਂਕਿ ਮੈਂ ਪ੍ਰਿੰਸੀਪਲ ਰਿਹਾ, ਮੇਰੇ ਸਟੂਡੈਂਟ ਬਹੁਤ ਘੱਟ ਮਤਲਬ ਵੱਡੀ ਪੱਧਰ ਤੇ ਉਹਨਾਂ ਨੇ ਨੌਕਰੀ ਮਿਲੀ ਹੈ, ਜਿਨ੍ਹਾਂ ਨੇ ਕੋਈ ਚਾਲੀ ਸਰਵਿਸ ਕੀਤੀ ਹੈ। ਤਿੰਨ ਤਿੰਨ ਨੌਕਰੀਆਂ ਮਿਲ ਗਈਆਂ ਜੀ। ਇੱਕ ਮੁੰਡਾ ਪੁਲਿਸ ਸਬ ਇੰਸਪੈਕਟਰ ਸਿਲੈਕਟ ਹੋ ਗਿਆ, ਉਸ ਤੋਂ ਬਾਅਦ ਉਹ ਕੋਆਪਰੇਟਿਵ ਡਿਪਾਰਟਮੈਂਟ ਦੇ ਵਿੱਚ ਪੀਪੀਐਸਸੀ ਵੱਲੋਂ ਫਿਰ ਇੰਸਪੈਕਟਰ ਲੱਗ ਗਿਆ, ਉਹ ਚਲਾ ਗਿਆ। ਇੱਕ ਤਹਿਸੀਲਦਾਰ ਸਿਲੈਕਟ ਹੋ ਗਿਆ, ਉਸ ਤੋਂ ਬਾਅਦ ਸੀਨੀਅਰ ਸਹਾਇਕ ਬਣ ਗਿਆ। ਇੰਨੀਆਂ ਨੌਕਰੀਆਂ ਐਤਕੀ ਮਿਲੀਆਂ ਨਹੀਂ ਵੀ ਲੋਕਾਂ ਨੂੰ ਇਹ ਗੱਲ ਦਾ ਹੋ ਗਿਆ ਵੀ ਜੇਕਰ ਕੋਈ ਨੌਕਰੀ ਸਦਕੀ ਮਿਲਦੀ ਹੈ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ, ਇੱਕ ਵੀ ਬੰਦਾ, ਅਸੀਂ ਜਾ ਕੇ ਪਿੰਡਾਂ ਜਾਂਦੇ ਹਾਂ, ਮੀਟਿੰਗ ਕਰਦੇ ਹਾਂ, ਇਹ ਕੋਈ ਇਹ ਨਹੀਂ ਹੈ ਵੀ ਮਤਲਬ ਆਪਾਂ ਕਹਿੰਦੇ ਨੇ ਜੀ ਅਸੀਂ ਸਰਕਾਰ ਦੀ ਬੱਲੇ ਬੱਲੇ ਕਰ ਰਹੇ ਹਾਂ। ਬੱਲੇ ਬੱਲੇ ਹੈਗੀ ਹੈ ਵੀ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਕਿਸੇ ਨੇ ਪੈਸੇ ਦਿੱਤਾ ਭਾਈ ਹੱਥ ਖੜੇ ਕਰ ਲਓ, ਅਸੀਂ ਸੱਥਾਂ ਵਿੱਚ ਕਹਿੰਦੇ ਗੱਲ ਕੋਈ ਬੰਦਾ ਕੋਈ ਮੇਰੇ ਕੋਲ ਆਇਆ ਹੋਵੇ ਕਹਿਣ ਵਾਸਤੇ, ਕਿਸੇ ਕੋਲ ਗਏ ਹੋਵੋਗੇ ਵੀ ਸਿਫਾਰਿਸ਼ ਲੱਗੀ ਹੈ, ਨਹੀਂ। ਫਿਰ ਜਦੋਂ ਇੰਨਾ ਵਧੀਆ ਕੰਮ ਆਇਆ ਵੀ ਕੋਈ ਪੈਸੇ ਲੋੜ ਨਹੀਂ, ਜਿਹੜਾ ਬੱਚਾ ਕੁਆਲੀਫਾਈ ਕਰਦਾ ਤਾਂ ਉਹ ਬੱਚੇ ਨੂੰ ਨੌਕਰੀ ਮਿਲ ਜਾਂਦੀ ਹੈ, ਤਾਂ ਉਹ ਤੋਂ ਬਾਅਦ ਕੀ ਹੋਰ ਕੀ ਚੀਜ਼ ਹੈ ਜੀ। ਔਰ ਬੱਤੀ ਆਈਲੈਟਸ ਸੈਂਟਰ ਸਰ ਮੇਰੇ ਇਲਾਕੇ ਚੱਲਦੇ ਸੀ, ਉਹਨਾਂ ਵਿੱਚੋਂ ਬੱਤੀ ਦੇ ਵਿੱਚੋਂ ਬਾਈ ਬੰਦ ਹੋ ਗਏ। ਥੋੜ੍ਹੇ ਜਿਹੇ ਉਹਨਾਂ ਨੇ ਵੀ ਦੂਜਾ ਆਪਦਾ ਚੇਂਜ ਕਰ ਲਿਆ ਕੰਮ। ਲੋਕਾਂ ਨੂੰ ਬਾਹਰ ਜਾਣ ਦਾ ਜਿਹੜਾ ਹੈਗਾ ਸੀਗਾ ਝੱਸ, ਉਹ ਵੀ ਖਤਮ ਹੋ ਗਿਆ। ਉਹਨਾਂ ਕਹਿੰਦੇ ਇੱਥੇ ਪੜ੍ਹੋ, ਪੜ੍ਹ ਕੇ ਨਾਲ ਦੇ ਨਾਲ ਆਪਣੀ ਨੌਕਰੀ ਦਿਓ। ਇਹ ਇੱਕ ਨਵੀਂ ਗੱਲ ਹੈ ਇਹ। ਸਕੂਲਾਂ 'ਚ ਗ੍ਰਾਂਟਾਂ ਸਰ, ਆਪਾਂ ਕਹਿੰਦੇ ਵੀ ਸਕੂਲਾਂ ਦੇ ਵਿੱਚ ਦੱਸਿਆ, ਪਹਿਲਾਂ ਵੀ ਦੱਸੀਆਂ ਨੇ, ਜਿੰਨੀਆਂ ਗ੍ਰਾਂਟਾਂ ਐਤਕੀ ਆ ਰਹੀਆਂ ਨੇ, ਤੁਸੀਂ ਹੈਰਾਨ ਮੰਨੋਗੇ ਸਰ, ਮੈਂ ਸਕੂਲਾਂ 'ਚ ਕੰਮ ਕੀਤਾ ਹੈ, ਕਿਤੇ ਇੰਨੀਆਂ ਗ੍ਰਾਂਟਾਂ ਨਹੀਂ ਆਈਆਂ। ਕਿਸੇ ਭਾਵੇਂ ਟੋਇਲਟਸ ਦਾ ਮਸਲਾ ਹੈ, ਭਾਵੇਂ ਐਡੀਸ਼ਨਲ ਕਲਾਸਰੂਮ ਦਾ ਮਸਲਾ ਹੈ। ਮੈਂ ਕੱਲ੍ਹ ਮੇਰੇ ਹਲਕੇ ਦਾ ਇੱਕ ਸਕੂਲ ਸੀ ਬਰੇਟਾ, ਉੱਥੇ ਫੰਕਸ਼ਨ ਸੀ, ਸੱਭਿਆਚਾਰਕ ਪ੍ਰੋਗਰਾਮ ਸੀਗਾ। ਮੈਂ ਉਸ ਸਕੂਲ ਦੇ ਪ੍ਰਿੰਸੀਪਲ ਨੂੰ ਕਿਹਾ ਵੀ ਮੈਨੂੰ ਤੁਹਾਡੇ ਸਕੂਲ 'ਚ ਕਿੰਨੀਆਂ ਗ੍ਰਾਂਟਾਂ ਆਈਆਂ, ਮੈਨੂੰ ਲਿਸਟ ਦਿਓ। ਸਰ ਉਹਨਾਂ ਦੇ ਵਿੱਚੋਂ ਲਾਇਬ੍ਰੇਰੀ ਲਈ ਚੌਦਾਂ ਲੱਖ ਰੁਪਈਆ ਆਇਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ, ਕੱਲੇ ਸਾਰੇ ਵਾਸੀ। ਕਲਾਸਰੂਮ ਗ੍ਰਾਂਟ ਨੌ ਲੱਖ ਪਚਵੰਜਾ ਹਜ਼ਾਰ ਦਾ ਕਮਰਾ ਘੱਟ ਸੀ, ਉਹਨੂੰ ਦਿੱਤਾ ਸਰ। ਪਲੇਗਰਾਉਂਡ ਗ੍ਰਾਂਟ ਪਹਿਲੇ ਵਾਰੀ ਆਈ ਹੈ ਸਰ, ਪੰਜ ਲੱਖ ਰੁਪਈਆ ਪਲੇਗਰਾਉਂਡ ਗ੍ਰਾਂਟ, ਇਹ ਦੱਸਣਾ ਬਹੁਤ ਜ਼ਰੂਰੀ ਹੈ। ਟੈਲੈਂਟ ਸਰਚ ਇਕਾਹਠ ਹਜ਼ਾਰ ਪੰਜ ਸੌ ਰੁਪਈਆ। L E D lighting, light emitting diodes, ਇਹ ਗ੍ਰਾਂਟ ਪਹਿਲੇ ਵਾਰੀ ਆਈ ਜੀ। ਮਤਲਬ ਸਾਰੀਆਂ ਜਿਹੜੀਆਂ ਸਕੂਲ ਦੀਆਂ ਲਾਈਟਾਂ ਨੇ ਤੁਸੀਂ ਉਹ ਐਲ ਈ ਡੀ ਤੇ ਚਲਾਉਣੀਆਂ ਨੇ। ਇਹ ਗ੍ਰਾਂਟ ਦੇ ਵਿੱਚ ਚਾਲੀ ਹਜ਼ਾਰ ਰੁਪਏ ਗ੍ਰਾਂਟ ਆਈ ਹੈ। ਬਾਲਾ ਐਕਟੀਵਿਟੀ, ਬਾਲਾ ਬਾਰੇ ਸ਼ਾਇਦ ਨਾ ਕਿਸੇ ਨੂੰ ਪਤਾ ਹੋਵੇ। ਬਾਲਾ ਦਾ ਮਤਲਬ ਹੁੰਦਾ ਹੈ ਬਿਲਡਿੰਗ ਐਂਡ ਲਰਨਿੰਗ ਏਡ, we building ਦੇ ਉੱਤੇ ਤੁਸੀਂ ਮਤਲਬ ਮੈਥ ਦੇ ਤੁਸੀਂ ਫਾਰਮੂਲੇ ਲਿਖ ਲਓ, ਇੰਗਲਿਸ਼ ਦੇ ਏ ਬੀ ਸੀ ਲਿਖ ਲਓ, ਨਾਲ ਫੋਟੋਆਂ ਆ ਜੇ, ਵੀ ਬਿਲਡਿੰਗ ਨੂੰ ਇੱਕ ਐਜ ਲਰਨਿੰਗ ਏਡ ਕਰਨ ਵਾਸਤੇ ਉਹ ਬਾਲਾ ਗ੍ਰਾਂਟ ਐਕਟੀਵਿਟੀ ਪੱਚੀ ਹਜ਼ਾਰ ਰੁਪਈਆ sir. Youth and eco club ਪੱਚੀ ਹਜ਼ਾਰ ਰੁਪਈਆ, ਮਾਈਨਰ ਰਿਪੇਅਰ ਤੇ ਪੰਜਾਹ ਹਜ਼ਾਰ ਰੁਪਈਆ ਔਰ ਕੰਪੀਟੈਂਸੀ ਗ੍ਰਾਂਟ ਪੱਚੀ ਹਜ਼ਾਰ ਰੁਪਈਆ। Ability to do, skill to do something, team work ਜਿਵੇਂ competency grant, problem solving, customer service, result orientation, decision making, self motivation and integrity. So ਇਹਨਾਂ ਵਾਸਤੇ ਜਦੋਂ ਗ੍ਰਾਂਟਾਂ ਸਾਡੇ ਸਕੂਲਾਂ 'ਚ ਹੋਣਗੀਆਂ ਹੋਣਗੀਆਂ ਮੈਂ ਪ੍ਰਾਈਵੇਟ ਸਕੂਲ 'ਚ ਲੈ ਗਿਆ ਸਰ, ਮੈਂ ਵੀ ਪ੍ਰਾਈਵੇਟ ਸਕੂਲ 'ਚ ਤੇਰਾਂ ਸਾਲ ਟੀਚਰ ਕੀਤੀ ਹੈ, ਤਾਂ ਸਾਡੀ ਟੀਚਿੰਗ ਦੇ ਵਿੱਚੋਂ ਜੋ ਅਸੀਂ ਪਚੱਤਰ 'ਚ ਕਰਦੇ ਸੀ, ਬਹੁਤ ਹੀ ਜ਼ਿਆਦਾ ਡਿਫਰੈਂਸ ਹੈ। ਇੰਨੀ ਜ਼ਿਆਦਾ ਟੀਚਰ ਲਰਨਿੰਗ ਮਟੀਰੀਅਲ ਆਇਆ ਪਿਆ ਹੈ ਕਿ ਬੱਚਿਆਂ ਦਾ ਉਹਦਾ ਜਿਹੜਾ ਮੈਂਟਲ ਐਬਿਲਿਟੀ ਹੈ, ਉਹਦਾ ਰੀਜ਼ਨਿੰਗ ਪਾਵਰ ਹੈ, ਬੜੀ ਡਿਵੈਲਪ ਹੋਈ ਹੈ ਸਰ। ਅਗਲੀ ਮੈਂ ਗੱਲ ਇਹ ਦੱਸ ਕੇ ਆਪਣੀ ਸਕੂਲਾਂ ਸੰਬੰਧੀ ਜਿਹੜੀ ਮੈਂ ਗ੍ਰਾਂਟ ਦਿੱਤੀ ਹੈ Punjab ਸਰਕਾਰ ਵੱਲੋਂ, ਬਹੁਤ ਧੰਨਵਾਦ ਕਰਦਾ ਇਹਨਾਂ ਕਾਫੀ ਸਕੂਲਾਂ ਦੀ ਗ੍ਰਾਂਟ ਹੈ। ਇੱਕ ਸਿੱਖਿਆ ਕ੍ਰਾਂਤੀ ਜਿਹਨੂੰ ਕਹਿੰਦੇ ਆ, ਉਹ ਇੱਥੋਂ ਸਿੱਧ ਹੁੰਦੀ ਹੈ। ਅਗਲੀ ਗੱਲ ਸਰ, ਜੋ ਪਹਿਲਾਂ ਨਹੀਂ ਸੀ, ਸੂਰਜ ਵੀਰ ਬਾਰੇ ਗੱਲ ਕਰ ਲਿਆ, door step delivery of service, ਇੱਕ ਹਜ਼ਾਰ ਛਿਹੱਤਰ ਤੇ ਤੁਸੀਂ ਫੋਨ ਕਰੋ, ਤੁਹਾਡੇ ਘਰੇ ਬੰਦਾ ਆਉਂਦਾ। ਅਸੀਂ ਪਹਿਲਾਂ ਜਿੰਨੇ ਸੁਵਿਧਾ ਕੇਂਦਰ ਸੀਗੇ, ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਅੜ ਜਾਂਦੇ ਸੀ, ਬਜ਼ੁਰਗ ਔਖੇ ਹੁੰਦੇ ਸੀ, ਕੋਈ ਕਾਜ ਘੱਟ ਜਾਂਦਾ ਤਾਂ ਮੁਸ਼ਕਲ ਸੀ। ਹੁਣ ਸਰਕਾਰ ਨੇ ਜਿਹੜਾ ਇੱਕ ਹਜ਼ਾਰ ਛਿਹੱਤਰ ਕੋਡ ਜਾਰੀ ਕੀਤਾ ਨੰਬਰ, ਉਹਦੇ ਉੱਤੇ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਜਿਹੜੀਆਂ ਸਰਵਿਸ ਮਿਲਦੀਆਂ ਨੇ, ਇਹ ਵੀ ਸਾਡੇ ਵਾਸਤੇ ਨਵੀਂ ਹੈ। ਲਾ ਇੱਕ ਗੱਲ ਹੋਰ ਹੈ ਜੀ ਵੀ ਪਹਿਲੇ ਵਾਰੀ ਹੋਇਆ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਅੱਜ ਤੱਕ ਪ੍ਰੋਫੈਸਰ ਨਹੀਂ ਕਾਲਜ ਕਾਲਜਾਂ ਵਿੱਚ ਆਏ ਸੀ। ਭਾਵੇਂ ਕਾਂਗਰਸ ਸਰਕਾਰ ਵੇਲੇ ਗਿਆਰਾਂ ਸੌ ਅਠਵੰਜਾ ਦੀ ਭਰਤੀ ਹੋਈ ਸੀ, ਪਰੰਤੂ ਕਿਸੇ ਕਾਰਨ ਉਹ ਰੁਕ ਗਈ ਸੀ।
ਉਹ 'ਚ ਬਹੁਤ ਸਾਰੇ ਇਰ- ਮਤਲਬ ਗੈਰ ਕਾਨੂੰਨੀ ਜਾਂ ਗੈਰ ਮਤਲਬ ਕੋਈ ਸਰਕਾਰੀ ਤੌਰ ਤੇ ਕੋਈ ਪਾਬੰਦੀਆਂ ਸੀਆਂ, ਉਹਨਾਂ ਦੇ ਪ੍ਰੀਵਿਊ ਚੋਂ ਕੱਢ ਕੇ ਪੀਪੀਐਸਸੀ ਦੇ ਵਿੱਚੋਂ ਭਰਤੀ ਕੀਤੀ ਸੀ, ਪਰ ਉਹ ਰੁਲ ਗਈ ਸੀ। ਉਦੋਂ ਕਿੱਡਾ ਬੜਾ ਸੰਘਰਸ਼ ਚੱਲਿਆ। ਆਪਣੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ, ਸਰਦਾਰ ਭਗਵੰਤ ਭਗਵੰਤ ਸਿੰਘ ਸਰਕਾਰ ਨੇ ਉਹਨਾਂ ਜਿਹੜੀ ਸ- ਮਤਲਬ ਕਰਕੇ ਕੋਰਟ ਨਾਲ ਆਪਣੀ ਗੱਲਬਾਤ ਕਰਕੇ ਵਕੀਲਾਂ ਰਾਹੀਂ, ਕਾਨੂੰਨ ਦੇ ਰਾਹੀਂ ਉਹ ਭਰਤੀ ਨੂੰ ਪੂਰੀ ਕੀਤੀ। ਔਰ ਪਹਿਲੇ ਵਾਰੀ ਹੈ ਜੀ ਕਿ ਗਿਆਰਾਂ ਅਠਵੰਜਾ ਦੇ ਵਿੱਚੋਂ ਸਕੂਲ ਕਾਲਜਾਂ ਦੇ ਵਿੱਚ ਪਹਿਲੇ ਵਾਰੀ ਪ੍ਰੋਫੈਸਰ ਆਏ ਨੇ। ਬਹੁਤ ਵੱਡੀ ਗੱਲ ਹੈ। ਅਗਲੀ ਗੱਲ ਸਰ, ਇੱਕ ਮੈਂ ਹੋਰ ਦੇਖੀ ਜਦੋਂ ਪੜ੍ਹਿਆ ਇਹ ਸਾਰਾ, ਇਸ ਵਿੱਚ ਇੱਕ Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ ਹੈ ਜੀ। ਉਸ ਮਿਸ਼ਨ ਦੇ ਵਿੱਚ ਸੈਲਫ ਹੈਲਪ ਗਰੁੱਪ ਬਣਦੇ ਨੇ, ਭਾਵੇਂ ਪਹਿਲਾਂ ਵੀ ਚੱਲਦੇ ਹੋਣਗੇ, ਪਰੰਤੂ ਉਹ ਹੁਣ ਐਕਟਿਵ ਨੇ ਸਾਡੇ। ਜੇ ਮੈਂ ਆਪਦੇ ਇਲਾਕੇ ਦੇ ਵਿੱਚ ਉਹ ਵੀਡੀਓ ਦਫ਼ਤਰ ਦੇ ਵਿੱਚ ਬੰਦੇ ਬੁਲਾਏ ਵੀ ਦੱਸੋ ਤੁਹਾਡਾ ਇਹ ਚੱਲ ਰਿਹਾ, ਵੀ ਕਹਿੰਦਾ ਹਾਂਜੀ ਬਿਲਕੁਲ ਚੱਲ ਰਿਹਾ। ਪਹਿਲਾਂ ਵੀ ਵੈਸੇ ਮੈਨੂੰ ਬੁਲਾਇਆ ਸੀ ਉਹਨਾਂ ਇੱਕ ਦੋ ਕੰਮਾਂ ਵਾਸਤੇ। ਇਹਦੇ ਨਾਲ ਸੈਲਫ ਹੈਲਪ ਗਰੁੱਪਾਂ ਰਾਹੀਂ ਗਰੀਬ ਜਿਹੜੀ ਪੇਂਡੂ ਗਰੀਬ ਔਰਤਾਂ ਨੇ, ਉਹਨਾਂ ਸੰਗਠਨ ਦੇ ਆਧਾਰ ਤੇ ਉਹਨਾਂ ਨੇ ਇੱਕ ਉਹਦਾ ਵਿਸ਼ਾ, ਇੱਕ ਉਦੇਸ਼ ਹੈ ਕਿ ਗਰੀਬਾਂ ਵਿੱਚ ਜਨਮਜਾਤ ਸਮਰੱਥਾਵਾਂ ਤੇ ਗਰੀਬੀ ਤੋਂ ਬਾਹਰ ਨਿਕਲਣ ਦੀ ਤੀਵਰ ਇੱਛਾ ਹੁੰਦੀ ਹੈ ਜੇਕਰ ਉਹ ਉਦਮੀ ਹੋਣ। ਸੋ ਬੁਢਲਾਡਾ ਬਲਾਕ ਦੇ ਵਿੱਚ ਦੋ ਸੌ ਸਤਾਰਾਂ ਸੈਲਫ ਹੈਲਪ ਗਰੁੱਪ ਬਣੇ ਨੇ, ਚੁਰੰਜਾ ਲੱਖ ਰੁਪਈਆ ਰਿਵੋਲਵਿੰਗ ਫੰਡ ਉਹਨਾਂ ਨੂੰ ਜਾਰੀ ਹੋਇਆ। ਸਰ ਸਪੀਕਰ ਸਾਹਿਬ, ਇਕਹੱਤਰ ਨੂੰ ਕੈਸ਼ ਕ੍ਰੈਡਿਟ ਫਾਈਲਜ਼ ਡਿਸਬਰਸ ਕੀਤੀਆਂ ਉਹਨਾਂ ਨੇ ਤੇ ਆਲਸੋ ਅਮਾਉਂਟ ਆਲਸੋ ਡਿਸਬਰਸ ਡਿਸਬਰਸਡ। ਦੋ ਸੌ ਪੰਜਾਹ ਗਰੁੱਪਾਂ ਦੀਆਂ ਔਰਤਾਂ ਨੂੰ ਰੁਜ਼ਗਾਰ ਮਿਲਿਆ ਇਹਦੇ ਵਿੱਚ, ਜਿਵੇਂ ਵਿੱਚ ਪਹਿਲ ਦੇ ਆਧਾਰ ਤੇ ਵਰਦੀਆਂ ਬਣਾਉਣ ਵਾਸਤੇ। ਸਰ, ਇੱਕ ਹੋਰ ਬੜੀ ਇਹਦੇ ਵਿੱਚ ਦੱਸੀ ਗੱਲ, Startup Village Entrepreneurship Programme project ਇੱਕ ਤਾਂ ਇਹ programme, second P M Formalisation of Micro Food Processing Enterprises ਦੇ ਤਹਿਤ ਜ਼ਿਲ੍ਹਾ ਮਾਨਸਾ ਵਿੱਚ ਅਠਾਰਾਂ ਪੁਆਇੰਟ ਸਤਾਹਠ ਲੱਖ ਰੁਪਏ ਦੇ ਪੰਜਾਹ ਮੈਂਬਰਾਂ ਨੂੰ ਵੰਡੇ ਗਏ ਜੀ। ਇਹ ਜਦੋਂ ਸਪੀਕਰ ਤੁਸੀਂ ਵੀ ਉੱਥੇ ਸੀਗੇ, ਜਦੋਂ ਸਾਡੇ ਮਹਾਮਹਿਮ ਰਾਸ਼ਟਰਪਤੀ ਮੈਡਮ ਦ੍ਰੋਪਦੀ ਮੁਰਮੂ ਜੀ ਆਏ ਸੀ, ਤਾਂ ਜਦੋਂ ਜਿਹੜੇ ਹਾਲ 'ਚ ਪ੍ਰੋਗਰਾਮ ਸੀ ਉਸ ਹਾਲ ਤੋਂ ਅਸੀਂ ਬਾਹਰ ਨਿਕਲਣ ਲੱਗੇ ਤਾਂ ਮੈਨੂੰ ਆਵਾਜ਼ ਮਾਰ ਲਈ। ਉਹ ਲੜਕੀ ਨੇ ਉੱਥੇ ਸਟਾਲ ਲਾਈ ਹੋਈ ਸੀ, ਉਹ ਮੇਰੇ ਹਲਕੇ ਦੀ ਸੀ ਕੁੜੀ, ਪਿੰਡ ਬੀਰੋ ਕਲਾਂ। ਉਹ ਉਹਨਾਂ ਨੇ ਮਤਲਬ ਰਾਗੀ, ਕੰਗਣੀ, ਅ, ਬਿਸਕੁਟ ਤੇ ਕੋਧਰਾ ਤੋਂ ਬਿਸਕੁਟ ਤਿਆਰ ਕੀਤੇ ਸੀਗੇ, ਉੱਥੇ ਤੋਂ ਮਤਲਬ ਸਟਾਲ ਲੱਗੀ ਸੀ। ਉਹ ਪਿੰਡ ਬੀਰੋ ਕਲਾਂ ਦੀ ਆ। ਮੈਂ ਇਸ ਜਦੋਂ ਅੱਜ ਸਦਨ 'ਚ ਬੋਲੂੰਗਾ, ਉਹਨਾਂ ਨਾਮ ਬੋਲੂੰਗਾ, ਉਹਨਾਂ ਨੂੰ ਖੁਸ਼ੀ ਹੋਊਗੀ। ਸਤਵਿੰਦਰ ਕੌਰ ਵਾਈਫ ਆਫ ਗੁਰਵਿੰਦਰ ਸਿੰਘ, ਸੁਖਪਾਲ ਕੌਰ ਸੁਖਜੀਤ ਸਿੰਘ ਤੇ ਸੁਖਪਾਲ ਕੌਰ ਤੇ ਸਤਵਿੰਦਰ ਕੌਰ ਤੇ ਸਰਬਜੀਤ ਨੇ ਜੈਵਿਕ ਖੇਤੀ ਦੇ ਉੱਤੇ, ਕੋਹਲੂ ਨਾਲ ਘਾਣੀ ਪੀਣ ਦੇ ਉੱਤੇ ਤੇ ਇਸ ਤਰ੍ਹਾਂ ਬਿਸਕੁਟ ਆਦਿ ਬਣਾਉਣ ਦੇ ਉੱਤੇ ਕੰਮ ਕੀਤਾ ਹੈ ਔਰ ਇਕੱਤੀ ਲੱਖ ਰੁਪਏ ਇੱਕ ਸਾਲ ਦੀ ਉਹਨਾਂ ਨੂੰ ਆਮਦਨ ਹੋਈ ਹੈ ਸਰ, ਔਨ ਰਿਕਾਰਡ ਗੱਲ ਵੀਡੀਓ ਦਫ਼ਤਰ ਦੇ ਵਿੱਚ ਮੈਂ ਦੇਖੀ ਹੈ। ਸੋ ਇਸ ਕਰਕੇ ਸਾਡੇ ਹੋਰ ਜਿਹੜੇ ਗਰੁੱਪ ਨੇ ਵੱਖ-ਵੱਖ ਤਰ੍ਹਾਂ ਦੇ, ਇਹ ਜਿਹੜੀ ਆਜੀਵਿਕਾ ਹੈ ਇਹਨੂੰ ਅਸੀਂ ਧਿਆਨ ਨਹੀਂ ਦਿੰਦੇ। ਸੋ ਮੈਂ ਇਹਦੇ ਮਾਨਯੋਗ ਮੰਤਰੀ ਸਾਹਿਬ ਸੌਂ ਸਾਹਿਬ ਨੇ, ਉਹਨਾਂ ਕੋਲੇ ਇਹ ਹੈਗਾ ਮਤਲਬ ਡਿਪਾਰਟਮੈਂਟ। ਜੇਕਰ ਉਹ ਜਿਹੜਾ Punjab State Rural Livelihood Mission ਹੈ, ਇਹਨੂੰ ਹੋਰ ਡਿਵੈਲਪ ਕੀਤੀ ਜਾਈਏ। ਬਹੁਤ ਸਾਰੀਆਂ ਜਿਹੜੀ ਲੜਕੀਆਂ ਨੇ, ਸਾਡੀਆਂ ਔਰਤਾਂ ਨੇ ਸਨਮਾਨਯੋਗ, ਸਵੇਰੇ ਜਾਂਦੀਆਂ ਨੇ, ਭਾਵੇਂ ਉਹ ਚਾਹ ਪੀਤੀ ਹੈ ਨਹੀਂ ਪੀਤੀ ਹੈ, ਉਹ ਖੇਤਾਂ ਦੇ ਵਿੱਚੋਂ ਆਪਣਾ ਕੱਖ ਕੰਡਾ ਲੈ ਕੇ ਆਉਂਦੀਆਂ ਨੇ, ਦੋ ਮੈਸਾਂ ਪਾਲਦੀਆਂ ਨੇ, ਉਹ ਵੀ ਇੱਕ ਜੀਵਿਕਾ ਦਾ ਕੰਮ ਹੈ। ਜੇਕਰ ਉਹਨਾਂ ਦਾ ਗਰੁੱਪ ਬਣਾ ਕੇ ਇਸ ਤਰ੍ਹਾਂ ਦੀ ਆਪਾਂ ਉਹਨੂੰ ਲਿਵਲੀਹੁੱਡ ਵਾਸਤੇ ਮਦਦ ਕੀਤੀ ਜਾਵੇ ਤਾਂ ਇਹਦੇ ਵਾਸਤੇ ਸਾਡੀ ਸਰਕਾਰ ਦਾ ਜਿਹੜਾ ਇਹ ਜਿਹੜੀ ਹੁਣ ਚੱਲ ਰਹੀ ਹੈ ਤਾਂ ਬਹੁਤ ਅੱਛੀ ਰਹੂ ਸਰ। ਸੋ ਇਸ ਕਰਕੇ ਵੱਡੀ ਪੱਧਰ ਤੇ ਮੈਂ ਜਿਹੜੀਆਂ ਗੱਲਾਂ ਕੀਤੀਆਂ ਨੇ ਇਹ ਤੇ ਇਹ ਜਿਹੜੀਆਂ ਤੁਹਾਨੂੰ ਗਿਆਰਾਂ ਪੁਆਇੰਟ ਦਿੱਤੇ ਨੇ, ਇਹ ਪਹਿਲਾਂ ਨਹੀਂ ਸੀ, ਇਹ ਸਾਡੀ ਸਰਕਾਰ ਵੇਲੇ ਹੋਇਆ। ਜੇ ਪਹਿਲਾਂ ਹੁੰਦਾ ਤਾਂ ਦੱਸ ਦੇਣਾ ਕੋਈ ਵੀ ਇਹ ਕੀ ਕੀ ਜਿਹੜੀਆਂ ਮੈਂ ਸਾਰੀਆਂ ਗੱਲਾਂ ਕੀਤੀਆਂ ਨੇ, ਬਿਜਲੀ ਫਰੀ ਕੀਤੀ ਹੈ। ਲਾਸਟ ਗੱਲ ਇੱਕ ਹੋਰ ਹੈ ਵੀ ਜਦੋਂ ਗਰੀਬ ਬੰਦਾ ਜਾਂਦਾ ਸੀ ਹਸਪੀਟਲ ਦੇ ਵਿੱਚ, ਕੋਈ ਆਪਰੇਸ਼ਨ ਕਰਾਉਣਾ ਸੀ ਜਾਂ ਹੋਰ ਕੰਮ ਸੀ, ਡਾਕਟਰ ਜਾਂਦਾ, ਡਾਕਟਰ ਪਰਚੀ ਦੇ ਦਿੰਦਾ, ਉਹ ਬਾਹਰ ਜਾਂਦਾ ਦੋ ਹਜ਼ਾਰ ਦੀ, ਦੋ ਹਜ਼ਾਰ, ਤਿੰਨ ਹਜ਼ਾਰ ਦੀ ਦੋ ਝੋਲੇ ਭਰ ਕੇ ਦਵਾਈਆਂ ਦੇ ਡਾਕਟਰ ਕੋਲ ਲੈ ਜਾਂਦਾ, ਲਓ ਜੀ ਆਪਰੇਸ਼ਨ ਕਰੋ। ਸਰ ਹੁਣ ਕਿਸੇ ਵੀ ਸਰਕਾਰੀ ਹਸਪੀਟਲ ਦੇ ਵਿੱਚ ਇੱਕ ਪੈਸਾ ਨਹੀਂ ਦਵਾਈਆਂ ਦਾ ਲੱਗਦਾ, ਇੱਕ ਪੈਸਾ ਵੀ। ਕੀ ਇੱਕ ਨਵੀਂ ਪ੍ਰਾਪਤੀ ਨਹੀਂ ਹੈ? ਸਾਰਾ ਭਾਵੇਂ ਉਹ ਕੋਈ ਕਿਸੇ ਕਿਸਮ ਦੀ ਬੋਤਲਾਂ ਨੇ ਜਿਹੜਾ ਆਪਾਂ ਲਾਉਣੇ ਆਮ ਤੌਰ ਤੇ, ਜਾਂ ਦਵਾਈਆਂ ਨੇ, ਆਪਰੇਸ਼ਨ ਦਾ ਕੋਈ ਉਹ ਹੈ, ਸਾਰਾ ਕੁਝ ਉਹਨਾਂ ਦਵਾਈਆਂ ਨੂੰ ਉੱਥੋਂ ਮਿਲਦਾ ਹੈ। ਔਰ ਔਰ ਡਾਕਟਰੀ ਭਰਤੀ ਹੋ ਚੁੱਕੇ ਨੇ। ਔਰ ਵੱਡੀ ਗੱਲ ਜਿਹੜੀ ਆਮ ਆਦਮੀ ਕਲੀਨਿਕ ਨੇ ਜਿੰਨੇ ਵੀ ਉਹ ਸਾਡੇ ਇਲਾਕੇ 'ਚ ਹੈਗੇ ਨੇ, ਇੰਨਾ ਜ਼ਿਆਦਾ ਕੰਮ ਹੈ। ਲੋਕ ਮੇਰੇ ਹਲਕਾ ਕਿਉਂਕਿ ਪੈਂਤੀ ਕਿਲੋ ਬੁਢਲਾਡਾ ਇਲਾਕੇ ਦੇ ਵਿੱਚ ਪਿੰਡ ਪਿੰਡ ਬੀਰਿਆ ਡੋਗਰਾ, ਪਿੰਡ ਲੱਖੀਵਾਲ, ਭੀਮੜਾ, ਕੁਲਰੀਆਂ, ਉੱਥੋਂ ਦੇ ਡਾਕਟਰਾਂ ਕੋਲ ਆਉਂਦੇ ਨੇ, ਦਵਾਈਆਂ ਫਰੀ ਨੇ ਤੇ ਟੈਸਟ ਫਰੀ ਨੇ। ਕੀ ਪਹਿਲਾਂ ਹੈਗੀਆਂ ਸੀਆਂ? ਮੈਂ ਦੱਸਣਾ ਵੀ ਜੇਕਰ ਪਹਿਲਾਂ ਕਿਸੇ ਵੀ ਸਰਕਾਰ ਦੇ ਵਿੱਚ ਦਵਾਈਆਂ ਫਰੀਆਂ ਹੋਣ ਵੀ ਸਾਰੇ ਦਵਾਈਆਂ ਉੱਥੇ ਮਿਲਣਗੀਆਂ, ਕੋਈ ਦੱਸ ਸਕਦਾ ਵੀ ਸਾਨੂੰ ਸਾਰੇ ਟੈਸਟ ਫਰੀ ਹੋਣਗੇ ਤਾਂ ਇੱਕ ਬੰਦਾ ਨਹੀਂ ਦੱਸ ਨਹੀਂ ਸਕਦਾ ਜੀ। ਅੱਜ ਉਹ ਟੈਸਟ ਫਰੀ ਨੇ, ਦਵਾਈਆਂ ਫਰੀ ਨੇ। ਸੋ ਇਸ ਕਰਕੇ ਦੂਜੀ ਵੀ ਇੱਕ ਲਾਸਟ ਗੱਲ ਦੇ ਵਿੱਚ ਮੈਂ ਦੱਸਣਾ ਚਾਹੁੰਦਾ ਸਰ, ਭਗਵਾਨ ਵਾਲਮੀਕ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਖਸੀਅਤ ਨੇ, ਸਾਰੇ ਅਸੀਂ ਇਹਨਾਂ ਨੂੰ ਮੰਨਦੇ ਆ, ਦੂਰਦਰਸ਼ੀ ਨੇ, ਕਾਲ ਤ੍ਰਿਕਾਲ ਹੈਗੇ ਨੇ, ਪਹਿਲੇ ਵਿਦਵਾਨ ਨੇ ਜਿਨ੍ਹਾਂ ਨੇ ਪੰਜ ਕਿਤਾਬਾਂ ਲਿਖੀਆਂ ਸੀ ਭਗਵਾਨ ਵਾਲਮੀਕ ਜੀ ਨੇ। ਉਹ ਨਾਂ ਸੀ ਵਾਲਮੀਕ ਰਮਾਇਣ, ਵਾਲਮੀਕ ਵਿਆਕਰਨ, ਵਾਲਮੀਕ ਵਿਗਿਆਨ, ਯੋਗ ਵਸ਼ਿਸ਼ਟ ਤੇ ਅਕਸਰ ਲਕਸ਼। ਇਹ ਪੰਜ ਕਿਤਾਬਾਂ ਦਾ ਰਚੇਤਾ ਸੀ। ਉਹਨਾਂ ਜਦੋਂ ਉੱਤਰੀ ਭਾਰਤ ਦੇ ਵਿੱਚ, ਉਹ ਦੱਖਣ ਦੇ ਵਿੱਚੋਂ ਉੱਤਰੀ ਭਾਰਤ ਚ ਆਏ, ਮੱਧ ਏਸ਼ੀਆ 'ਚ ਪਹਿਲਾਂ ਮੱਧ ਭਾਰਤ 'ਚ ਰਹਿੰਦੇ ਸੀਗੇ ਤੇ ਉਸ ਵੇਲੇ ਲੜਾਈਆਂ ਚੱਲਦੀਆਂ ਹੁੰਦੀਆਂ ਆਰੀਆ ਨਾਰੀਆਂ ਦੇ ਖਿਲਾਫ, ਤੇ ਉਹ ਇੱਧਰ ਆਏ, ਉਹਨਾਂ ਨੇ ਅੰਮ੍ਰਿਤਸਰ ਬਣਿਆ, ਉੱਥੇ ਭਗਵਾਨ ਵਾਲਮੀਕ ਤੀਰਥ ਸਥਲ ਬਣਿਆ ਹੋਇਆ ਸੀ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਮਾਨ ਦਾ, ਸਰਕਾਰ ਦਾ, ਕਿ ਉੱਥੇ ਭਗਵਾਨ ਵਾਲਮੀਕ ਮਨੋਰਮਾ ਸਥਾਪਿਤ ਕੀਤਾ ਗਿਆ ਬੱਤੀ ਪੁਆਇੰਟ ਪਚੱਤਰ ਕਰੋੜ ਰੁਪਏ ਲਾਗਤ ਨਾਲ, ਅਤੀ ਆਧੁਨਿਕ ਅਜਾਇਬ ਘਰ, ਜਿਸ ਵਿੱਚ ਭਗਵਾਨ ਵਾਲਮੀਕੀ ਜੀਵਨ ਦੇ ਵਿੱਚ ਯੋਗਦਾਨ ਨੂੰ ਦਰਸਾਉਂਦਾ ਹੈ।
ਤੇ ਸਰ, ਸਾਡੇ ਮੈਂ ਗੁਰੂ ਨਾਨਕ ਕਾਲਜ ਬੁਢਲਾਡਾ ਸਾਡੇ, ਉਹਨਾਂ ਮੈਨੂੰ ਬੁਲਾਇਆ, ਕਹਿੰਦੇ ਸਾਡੀਆਂ ਤਿੰਨ ਸਾਲ ਦੀਆਂ ਜਿਹੜੇ ਪ੍ਰਾਈਵੇਟ ਕਾਲਜ ਸੀ ਉਹਨਾਂ ਦੇ ਵੀਜ਼ਾ ਰੁਕਿਆ ਪਿਆ। ਮੈਂ ਆਪ ਉਹਨਾਂ ਦੇ ਪ੍ਰਿੰਸੀਪਲ ਨੂੰ ਲੈ ਕੇ ਇੱਥੇ ਦਫ਼ਤਰ ਚ ਆਇਆ, ਉਹਨਾਂ ਦੇ ਸੋਸ਼ਲ ਸਿਕਿਉਰਿਟੀ ਦਫ਼ਤਰ ਦੇ ਵਿੱਚ, ਔਰ ਸਰ ਸਾਰਾ ਜਿਹੜਾ ਪੈਸਾ ਹੈ ਤੇਈ ਚੌਵੀ ਦਾ ਪ੍ਰਾਈਵੇਟ ਤੇ ਸਰਕਾਰੀ ਸਹਾਇਤਾ ਪ੍ਰਾਪਤ ਸੰਸਥਾਵਾਂ ਨੂੰ ਸਾਲ ਸਤਾਰਾਂ ਅਠਾਰਾਂ, ਸਾਡੀ ਸਰਕਾਰ ਤਾਂ ਆਪਣੀ ਹੈ ਨਹੀਂ ਸੀ, ਕਾਂਗਰਸ ਸਰਕਾਰ ਸੀ, ਅਠਾਰਾਂ ਉੱਨੀ, ਉੱਨੀ ਵੀਹ ਤੇ ਚਾਲੀ ਪਰਸੈਂਟ ਜਿਹੜੀ ਅਦਾਇਗੀ ਸੀ ਛੇ ਸੌ ਤਿੰਨ ਸੌ ਛਿਆਹਠ ਕਰੋੜ ਰੁਪਈਆ ਉਹ ਜਾਰੀ ਕਰਤਾ ਮੈਡਮ ਬਲਜੀਤ ਕੌਰ ਦੀ ਡਿਪਾਰਟਮੈਂਟ ਵਿੱਚ। ਔਰ ਆਸ਼ੀਰਵਾਦ ਸਕੀਮ ਦੇ ਅਧੀਨ ਤੇਈ ਚੌਵੀ ਲਈ ਬੱਤੀ ਹਜ਼ਾਰ ਛੇ ਸੌ ਸੈਂਤੀ ਲਾਭਪਾਤਰੀਆਂ ਨੂੰ ਇੱਕ ਸੌ ਪੈਂਹਠ ਪੁਆਇੰਟ ਇਕਵੰਜਾ ਕਰੋੜ ਰੁਪਈਆ। ਔਰ ਫਿਰ ਉਸ ਤੋਂ ਬਾਅਦ ਚੌਵੀ ਪੱਚੀ ਦੇ ਦੌਰਾਨ ਮਾਰਚ ਚੌਵੀ ਤੱਕ ਜ਼ਿਲ੍ਹਾ ਪੱਧਰੀ ਕਮੇਟੀ ਦੇ ਪ੍ਰਵਾਨਿਤ ਅਨੁਸੂਚਿਤ ਜਾਤੀ ਦੇ ਉਨੱਤੀ ਹਜ਼ਾਰ ਚਾਰ ਸੌ ਗਿਆਰਾਂ ਲਾਭਪਾਤਰੀਆਂ ਨੂੰ ਇੱਕ ਸੌ ਪੰਜਾਹ ਕਰੋੜ ਰੁਪਏ ਦੀ ਪਛਾਣੀ ਸ਼੍ਰੇਣੀਆਂ ਤੇ ਆਰਥਿਕ ਕਮਜ਼ੋਰ ਵਰਗਾਂ ਨੂੰ ਪੰਦਰਾਂ ਹਜ਼ਾਰ ਛੇ ਸੌ ਬਹੱਤਰ ਲਾਭਪਾਤਰੀਆਂ ਨੂੰ ਉਨਾਸੀ ਪੁਆਇੰਟ ਨੌਂ ਤਿੰਨ ਕਰੋੜ ਰੁਪਏ ਜਾਰੀ ਕੀਤੇ। ਔਰ ਮੁਫਤ ਕਿਤਾਬਾਂ ਵਾਸਤੇ ਵੀ ਜਿੰਨੇ ਵੀ ਪੈਂਡੈਂਸੀ ਸੀ ਤਾਂ ਉਹਨਾਂ ਨੇ ਵਾਟਰ ਸਪਲਾਈ ਕਰਨ ਵਾਸਤੇ ਤੇਈ ਚੌਵੀ ਦੌਰਾਨ ਇੱਕ ਸੌ ਚਾਲੀ ਕਰੋੜ ਰੁਪਏ ਦੀ ਜਾਰੀ ਕਰਕੇ ਜਿਹੜੀ ਪੈਂਡੈਂਸੀ ਹੈ ਉਹ ਖਤਮ ਕੀਤੀ ਹੈ। ਔਰ ਵੱਡੀ ਗੱਲ, ਭਾਰਤ ਰਤਨ ਬਾਬਾ ਸਾਹਿਬ ਅੰਬੇਡਕਰ, ਜਿਹਨੇ ਸਾਡੀ ਆਮ ਆਦਮੀ ਪਾਰਟੀ ਦੀ ਹਰੇਕ ਦਫ਼ਤਰ ਦੇ ਵਿੱਚ ਉਹਨਾਂ ਨੇ ਫੋਟੋ ਲਾ ਕੇ ਉਹਨਾਂ ਨੂੰ ਉਹਨਾਂ ਦੇ ਵਿਅਕਤੀਤਵ ਨੂੰ ਸਿਜਦਾ ਕੀਤਾ ਹੈ। ਤਰਨ ਤਾਰਨ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਭਵਨ ਦੀ ਉਸਾਰੀ ਲਈ ਛੇ ਪੰਜ ਸੌ ਤਰਾਨਵੇਂ ਪੁਆਇੰਟ ਛੇ ਨੌਂ ਲੱਖ ਰੁਪਏ ਦੀ ਰਾਸ਼ੀ ਜਾਰੀ ਕੀਤੀ, ਮਤਲਬ ਪੰਜ ਕਰੋੜ ਤਰਾਨਵੇਂ ਲੱਖ। ਔਰ ਰਾਜ ਦੇ ਛੇ ਜ਼ਿਲ੍ਹਿਆਂ ਦੇ ਵਿੱਚ ਦੋ ਸੌ ਕਰੋੜ ਰੁਪਏ ਜਾਰੀ ਕਰਤਾ ਵੀ ਜਿੱਥੇ ਡਾਕਟਰ ਬੀ ਆਰ ਅੰਬੇਡਕਰ ਭਵਨ ਦੀ ਕੋਈ ਮੁਰੰਮਤ ਦੀ ਲੋੜ ਹੈ, ਉਹ ਅਸੀਂ ਮੁਰੰਮਤ ਕਰਾ ਰਹੇ ਹਾਂ ਸਰ। ਇਸੇ ਤਰ੍ਹਾਂ setting up institution for pre examination Ambedkar Institute for for Career and Courses Mohali ਵਿਖੇ ਜੋ ਸਿੱਖਤ ਹੈ, ਤੇਈ ਚੌਵੀ ਦੌਰਾਨ ਬਹੱਤਰ ਵਿਦਿਆਰਥੀਆਂ ਨੂੰ ਪੰਜ ਪੁਆਇੰਟ ਕਰੋੜ ਅਠਤਾਲੀ ਕਰੋੜ ਦੇ ਲੱਖ ਦੇ ਪੰਜ ਪੁਆਇੰਟ ਅਠਤਾਲੀ ਲੱਖ ਦੇ ਵਜ਼ੀਫੇ ਦੀ ਅਦਾਇਗੀ ਕੀਤੀ ਗਈ। ਸਰ, ਇਹ ਵੱਡੀਆਂ ਪ੍ਰਾਪਤੀਆਂ ਨੇ ਜੋ ਸਾਡੇ ਸਮਾਜ ਵਾਸਤੇ ਕੀਤੀਆਂ ਗਈਆਂ ਨੇ। ਸੋ ਜਿੱਥੇ ਇੱਕ ਲਾਸਟ ਦੇ ਵਿੱਚ ਮੈਂ ਗੱਲ ਕਰਦਾ, ਚੀਮਾ ਸਾਹਿਬ ਸਾਡੇ ਵਿੱਤ ਮੰਤਰੀ ਨੇ, ਉਹਨਾਂ ਦੀ ਨਿੱਜੀ ਦੇਖ ਰੇਖ ਬਹੁਤ ਜ਼ਿਆਦਾ ਮੀਟਿੰਗਾਂ ਕਰਦੇ ਨੇ। ਉਹਨਾਂ ਨੇ ਜੀਐਸਟੀ ਦੇ ਵਿੱਚ ਚੌਵੀ ਪੱਚੀ ਦੇ ਜੀਐਸਟੀ ਤੱਕ, ਫਰਵਰੀ ਚੋਂ ਪੱਚੀ ਤੱਕ ਬਾਈ ਹਜ਼ਾਰ ਸੱਤ ਸੌ ਇਕਹੱਤਰ ਪੁਆਇੰਟ ਗਿਆਰਾਂ ਕਰੋੜ ਦਾ ਬਾਰਾਂ ਪੁਆਇੰਟ ਇਕਵੰਜਾ ਪਰਸੈਂਟ ਵਾਧੇ ਨਾਲ ਜੀਐਸਟੀ ਹੋਰ ਵਾਧਾ ਹੋਇਆ। ਵੈਟ ਪਹਿਲਾਂ ਨਾਲੋਂ ਪੰਜ ਪੁਆਇੰਟ ਚੁਹੱਤਰ ਪਰਸੈਂਟ ਵਾਧਾ ਹੋਇਆ, ਹੁਣ ਇਹ ਸੱਤ ਹਜ਼ਾਰ ਇੱਕ ਸੌ ਤੇਰਾਂ ਪੁਆਇੰਟ ਇਕਵੰਜਾ ਹੋ ਗਿਆ। ਪੀਐਸਡੀਟੀ ਕਲੈਕਸ਼ਨ ਦੀ ਜਿਹੜਾ ਕੁੱਲ ਮਾਲੀਆ ਸੀ ਉਹ ਤੀਹ ਹਜ਼ਾਰ ਛਪੰਜਾ ਪੁਆਇੰਟ ਦੋ ਕਰੋੜ ਹੋਇਆ, ਦਸ ਪੁਆਇੰਟ ਪਚਾਸੀ ਪਰਸੈਂਟ ਵਾਧਾ ਹੋਇਆ। ਤੇ ਆਪ ਆਬਕਾਰ ਆਬਕਾਰੀ ਜਿਹੜਾ ਮਾਲ ਸੀ ਮਾਲੀਆ ਸੀ ਐਕਸਾਈਜ਼ ਦਾ ਉਹ ਬਾਨਵੇਂ ਸੌ ਛਿਆਹਠ ਪੁਆਇੰਟ ਅਠਾਹਠ ਹੋ ਗਿਆ ਫਰਵਰੀ ਪੱਚੀ ਤੱਕ, ਇਹ ਚੌਦਾਂ ਪੁਆਇੰਟ ਸੈਂਤੀ ਕਰੋੜ ਵਾਧਾ ਹੋਇਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਆਮ ਆਦਮੀ ਪਾਰਟੀ ਦੇ ਕ੍ਰੈਡਿਟ 'ਚ ਆਉਂਦੀਆਂ ਨੇ। ਸੋ ਮੈਂ ਆਸ ਇਹ ਆਸ ਕਰਦਾ ਕਿ ਜਿਹੜੀ ਸਾਡੀ ਸਰਕਾਰ ਹੈ ਉਹ Punjab ਦੇ ਵਿੱਚ ਹੋਰ ਇਨਫਰਾਸਟ੍ਰਕਚਰ ਡਿਵੈਲਪਮੈਂਟ ਕਰਨ ਵਾਸਤੇ, Punjab ਦੇ ਵਿੱਚ ਹਰੇਕ ਵਰਗ ਨੂੰ ਹੋਰ ਸਹੂਲਤ ਦੇਣ ਵਾਸਤੇ ਜਿਹੜਾ ਦ੍ਰਿੜ ਸੰਕਲਪ ਕੀਤਾ ਸੀ, ਉਹ ਦ੍ਰਿੜ ਸੰਕਲਪ ਦੇ ਵਿੱਚ ਕਾਇਮ ਹੈ ਤੇ ਅੱਗੇ ਵਧੀ ਰਹੂਗੀ। ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜੀਆਂ ਇਹ ਹੋਰ ਸਮੱਸਿਆ ਆਉਣਗੀਆਂ ਕੋਈ ਸਾਡੇ ਸਾਹਮਣੇ, ਉਹਨੂੰ ਹੱਲ ਕਰਨ ਦੇ ਵਿੱਚ ਜੋ ਮਤਲਬ ਲੋਕ ਦੱਸੀ ਜਾਂਦੇ ਨੇ ਪੂਰੇ ਕੀਤਾ ਜਾਊਗਾ। ਸੋ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਤੁਸੀਂ ਧੰਨਵਾਦ, ਮਤਲਬ ਜਿਹੜਾ ਮੈਨੂੰ ਟਾਈਮ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਮਤੇ ਦੇ ਹੱਕ ਵਿੱਚ ਬੋਲਦਾ ਹੋਇਆ ਮੈਂ ਆਪਣਾ ਸਥਾਨ ਲੈਣਾ। ਬਹੁਤ ਬਹੁਤ ਧੰਨਵਾਦ।
ਪ੍ਰਿੰਸੀਪਲ ਬੁੱਧ ਰਾਮ ਜੀ, ਐਮਐਲਏ ਸਾਹਿਬ।
ਧੰਨਵਾਦ ਜੀ ਮਾਨਯੋਗ ਸਪੀਕਰ ਸਾਹਿਬ।
ਬੋਲ ਲੈਣ ਦੇ, you have time.
ਤੁਸੀਂ ਮਾਨਯੋਗ ਗਵਰਨਰ ਸਾਹਿਬ ਦੇ ਐਡਰੈਸ ਤੇ ਬੋਲਣ ਦਾ ਮੈਨੂੰ ਮੌਕਾ ਮਿਲਿਆ।
ਤੁਹਾਡਾ ਨਾਂ ਤਾਂ ਆਇਆ ਨਹੀਂ।
ਮੈਂ ਉਸ ਐਡਰੈਸ ਦੇ ਹੱਕ ਵਿੱਚ ਬੋਲਣ ਦੇ ਵਾਸਤੇ ਖੜਾ ਹੋਇਆ। ਸਪੀਕਰ ਸਾਹਿਬ, ਇੱਕ ਕੱਲ ਸਾਡੇ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਵਸ ਸੀਗਾ। ਦੋ ਮਿੰਟ ਮੈਂ ਉਹਨਾਂ ਬਾਰੇ ਬੋਲਣਾ ਚਾਹੁੰਦਾ ਆਪਣੀ ਸਦਨ ਦੇ ਵੱਲੋਂ। ਕੱਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਖਟਕੜ ਕਲਾਂ ਗਏ ਸੀਗੇ, ਜਾਂਦੇ ਰਹਿੰਦੇ ਨੇ ਆਏ ਵਾਰੀ, ਤੇ ਉੱਥੇ ਜੇ ਸਜਦਾ ਕੀਤਾ ਹੈ ਤੇ ਨਾਲ ਦੀ ਨਾਲ ਉੱਥੇ ਨਵਾਂ ਮੈਡੀਕਲ ਕਾਲਜ ਵੀ ਖੋਲ੍ਹਿਆ। ਇਸ ਕਰਕੇ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਕਿ ਇੱਕ ਨਵਾਂ ਮੈਡੀਕਲ ਸਾਨੂੰ ਕਾਲਜ ਹੋਰ ਮਿਲੂਗਾ। ਸਪੀਕਰ ਸਾਹਿਬ, ਜਦੋਂ ਕੋਈ ਦੇਸ਼ ਭਗਤ ਸ਼ਹੀਦ ਹੁੰਦਾ ਨਾ ਤਾਂ ਸਾਰੀ ਕੌਮ ਰੋਂਦੀ ਹੈ। ਜਦੋਂ ਕੋਈ ਗਦਾਰ ਕੋਈ ਮਰਦਾ ਹੈ ਤਾਂ ਉਹਨੂੰ ਜਿਹੜੀ ਕੌਮ ਹੈ ਉਹ ਇੱਕ ਰੱਦੀ ਦੇ ਕਾਗਜ਼ ਵਾਂਗੂ ਸਿੱਟ ਕੇ ਪਰਾਂ ਸਿੱਟ ਦਿੰਦੀ ਹੈ। ਇੱਕ ਵਾਕਿਆ ਕਰਕੇ ਮੈਂ ਸ਼ਹੀਦ ਭਗਤ ਸਿੰਘ ਦੇ ਸੰਬੰਧ ਗੱਲ ਕਰੂੰਗਾ। ਜਦੋਂ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਹੋਈ ਸੀ ਤਾਂ ਚਾਰ ਸੌ ਸਤਵੰਜਾ ਦੇ ਕਰੀਬ ਜਿਹੜੇ ਮਤਲਬ ਗਵਾਹ ਭੁਗਤੇ ਸੀ, ਉਹਨਾਂ ਦੇ ਚਾਰ ਗਵਾਹ ਇਹੋ ਜਿਹੇ ਸੀ ਸਰ ਜਿਹੜੇ ਉਹਨਾਂ ਦੇ ਰਾਈਟ ਤੇ ਖੱਬੇ ਤੇ ਸੱਜੀਆਂ ਬਾਹਾਂ ਸੀਆਂ, ਵਾਅਦਾ ਮਾਫ ਗਵਾਹ ਬਣੇ ਸੀ। ਵਾਅਦਾ ਮਾਫ ਗਵਾਹ ਉਹੀ ਬਣਦੇ ਹੁੰਦੇ ਨੇ ਜਿਹੜੇ ਲਗਭਗ ਇਹ ਨਾਲ ਦੇ ਬੰਦੇ ਹੁੰਦੇ ਆ ਸਰ। ਉਹਨਾਂ ਦੇ ਵਿੱਚੋਂ ਸੀ ਇੱਕ ਹੰਸਰਾਜ ਵੋਹਰਾ, ਦੂਜਾ ਸੀਗਾ ਜੈ ਗੋਪਾਲ, ਤੀਜਾ ਸੀ ਫਣਿੰਦਰਨਾਥ ਘੋਸ਼ ਤੇ ਮਨਮੋਹਨ ਬੈਨਰਜੀ। ਜੋ ਸਾਂਡਰਸ ਮਾਰਿਆ ਤਾਂ ਸਾਂਡਰਸ ਨੂੰ ਜਦੋਂ ਗੋਲੀ ਮਾਰਨੀ ਸੀ, ਜਿਹਨੇ ਰੁਮਾਲ ਡੇਗਿਆ ਸੀ ਉਹ ਵੀ ਉਹਨਾਂ ਦੇ ਵਿੱਚੋਂ ਇੱਕ ਸੀ। ਇਹ ਚਾਰੇ ਵਾਅਦਾ ਮਾਫ ਗਵਾਹ ਬਣ ਗਏ। ਔਰ ਇਹਨਾਂ ਨੇ ਕੀਤਾ ਕੀ ਹੈ, ਹੋ ਗਈ ਇਹਨਾਂ ਦੀ ਗਵਾਹੀਆਂ ਤੇ ਫਾਂਸੀ ਹੋ ਗਈ। ਸ਼ਹੀਦ ਭਗਤ ਸਿੰਘ ਕੱਲ੍ਹ ਦੇ ਦਿਨ ਫਾਂਸੀ ਚੜ੍ਹ ਗਏ। ਪਰ ਉਹੀ ਗੱਲ ਹੈ ਵੀ ਜਿਹੜੇ ਗੱਦਾਰ ਨੂੰ ਕੋਈ ਜ਼ਿਆਦਾ ਅਹਿਮੀਅਤ ਨਹੀਂ ਦਿੰਦਾ ਹੁੰਦਾ। ਇਹਨਾਂ ਨੂੰ ਮਿਲਿਆ ਕੀ? ਹੰਸਰਾਜ ਵੋਹਰਾ ਨੇ ਕਿਹਾ ਕਿ ਮੈਨੂੰ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚੋਂ ਮੈਨੂੰ ਦਾਖਲ ਦਵਾ ਦਿਓ, ਮੈਂ ਉੱਚੀ ਪੜ੍ਹਾਈ ਕਰਨੀ ਹੈ। ਦਾਖਲ ਦਵਾਤਾ, ਪੜ੍ਹ ਕੇ ਉਹ ਲੰਡਨ ਯੂਨੀਵਰਸਿਟੀ ਦੇ ਸਕਾਲਰਸ਼ਿਪ ਤੇ ਇੱਕ ਅਮਰੀਕਾ ਜਾ ਕੇ ਜਰਨਲਿਸਟ ਦਾ ਕੰਮ ਕਰਨ ਲੱਗ ਪਿਆ। ਜੈਗੋਪਾਲ ਸੀ, ਉਹਨੂੰ ਵੀਹ ਹਜ਼ਾਰ ਰੁਪਈਆ ਇਨਾਮ ਮਿਲਿਆ ਸੀ ਜੀ।
ਤੇ ਜਿਹੜਾ ਫਣਿੰਦਰਨਾਥ ਘੋਸ਼ ਸੀ ਤੇ ਮਨਮੋਹਨ ਬੈਨਰਜੀ ਸੀ, ਉਹਨੂੰ ਚੰਪਾਰਨ ਜ਼ਿਲ੍ਹੇ ਵਿੱਚ ਪੰਜਾਹ ਪੰਜਾਹ ਏਕੜ ਜ਼ਮੀਨ ਮਿਲੀ ਸੀ। ਇੰਨੀ ਗੱਲ ਪਿੱਛੇ ਭਗਤ ਸਿੰਘ ਦੇ ਨਾਲ ਉਹ ਖਿਲਾਫਤ ਕਰਤੀ। ਪਰੰਤੂ ਕਿੱਥੇ ਅੱਜ ਭਗਤ ਸਿੰਘ ਦੀ ਸ਼ਾਨ, ਸਾਰੇ ਇੰਡੀਆ ਦੇ ਵਿੱਚ ਉਹਨਾਂ ਦੇ ਝੰਡੇ ਝੁੱਲਦੇ ਨੇ। ਸਾਰੇ ਇੰਡੀਆ ਦੇ ਵਿੱਚ ਜਿੰਨੀ ਸਤਾਈ ਤੇਈ ਸਾਲ ਦੀ ਉਮਰ, ਜਿੰਨ ਕਿੰਨੀ ਉਮਰ ਸੀ, ਉਸੇ ਉਮਰ ਦੇ ਨਾਲ ਅੱਜ ਵੀ ਸਾਨੂੰ ਦੀਂਹਦਾ। ਸਾਡੇ ਵਾਸਤੇ ਬਹੁਤ ਬੜੀ ਮਾਣ ਦੀ ਗੱਲ ਹੈ ਕਿ ਉਹ ਸ਼ਹੀਦ ਨੂੰ, ਮੈਂ ਪਾਕਿਸਤਾਨ ਗਿਆ ਜੀ, ਮੈਨੂੰ ਸ਼ਾਦਮਾ ਚੌਂਕ ਦੇਖਣ ਦਾ ਮੌਕਾ ਮਿਲਿਆ ਔਰ ਸਪੈਸ਼ਲੀ ਦੇਖਿਆ ਵੀ ਇੱਥੇ ਉਹ ਜੇਲ੍ਹ ਹੋਣੀ ਹੈ, ਇੱਥੇ ਭਗਤ ਸਿੰਘ ਨੂੰ ਫਾਂਸੀ ਦਿੱਤੀ ਜਾਊਗੀ। ਅੱਜ ਉਹਦਾ ਨਾਮ ਬਦਲ ਕੇ ਉਹਨਾਂ ਸ਼ਾਦਮਾਨ ਚੌਂਕ ਰੱਖ ਲਿਆ, ਪਰੰਤੂ ਉੱਥੋਂ ਦੇ ਮੰਨਣ ਵਾਲੇ, ਸ਼ਹੀਦ ਭਗਤ ਸਿੰਘ ਨੂੰ ਮੰਨਣ ਵਾਲੇ ਲੋਕ ਹਜੇ ਵੀ ਚਾਹੁੰਦੇ ਨੇ। ਕੱਲ੍ਹ ਉਹਨਾਂ ਨੇ ਵੀ ਉੱਥੇ ਸ਼ਾਦਮਾਨ ਚੌਂਕ ਦੇ ਵਿੱਚ ਮੋਮਬੱਤੀਆਂ ਲੈ ਕੇ ਉਹਨਾਂ ਨੇ ਕਿਹਾ ਵੀ ਇਹਦਾ ਨਾਮ ਬਾਕੀ ਭਗਤ ਸਿੰਘ ਚੌਂਕ ਰੱਖਿਆ ਜਾਵੇ। ਔਰ ਪਾਕਿਸਤਾਨ ਦੇ ਵਿੱਚ ਵੀ ਵੱਡੀ ਪੱਧਰ ਤੇ, ਉਹਨੂੰ ਪਤਾ ਵੀ ਜੇ ਦੇਸ਼ ਆਜ਼ਾਦ ਹੋਇਆ, ਜੇ ਪਾਕਿਸਤਾਨ ਬਣਿਆ, ਜੇ ਦੇਸ਼ ਆਜ਼ਾਦ ਹੋਇਆ ਅੰਗਰੇਜ਼ਾਂ ਦੇ ਨਾਲ, ਤਾਂ ਪਾਕਿਸਤਾਨ ਤਾਂ ਹੀ ਬਣਿਆ। ਆਹ ਭਾਵੇਂ ਦੋ ਟੁਕੜੇ ਹੋ ਗਏ, ਸਾਨੂੰ ਦੁੱਖ ਹੈ। ਸੋ ਇਸ ਕਰਕੇ ਜਦੋਂ ਉਹਦੇ ਵਿੱਚ ਦੇਖੋ, ਜਾਂ ਜੇਲ੍ਹ ਸੁਪਰਡੈਂਟ ਸੀ ਡੀਪੀ ਚੋਪੜਾ, ਉਹਨੂੰ ਤਿੰਨ ਦਿਨਾਂ ਬਾਅਦ ਉਹਨਾਂ ਨੇ ਵੱਡਾ ਅਫਸਰ ਬਣਾਤਾ। ਇੱਕ ਖਾਨ ਬਹਾਦਰ ਖਾਨ ਸਾਹਿਬ ਮੁਹੰਮਦ ਅਕਬਰ ਖਾਨ ਸੀ, ਜਿਹੜਾ ਫਾਂਸੀ ਤੋਂ ਬਾਅਦ ਰੋ ਪਿਆ ਸੀ ਇਹ ਬਹੁਤ ਮਾੜੀ ਗੱਲ ਹੋ ਗਈ, ਉਹਨੂੰ ਮੁਅੱਤਲ ਕਰਤਾ ਸੀ। ਔਰ ਜਿਹੜਾ ਰਾਏ ਬਹਾਦਰ ਪੰਡਤ ਕ੍ਰਿਸ਼ਨ ਜੀ ਪੀਸੀਐਸ ਅਫਸਰ ਸੀ, ਕਸੂਰ ਦਾ ਐਸਡੀਐਮ ਸੀ, ਉਹਨੂੰ ਟ੍ਰਾਇਲ ਮੈਜਿਸਟਰੇਟ ਲੱਗਿਆ ਹੋਇਆ ਸੀਗਾ, ਉਹਨੂੰ ਪ੍ਰਸ਼ੰਸਾ ਪੱਤਰ ਦਿੱਤਾ ਗਿਆ ਸੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿਹੜੇ ਲੋਕ ਇਹੋ ਜਿਹੇ ਹੁੰਦੇ ਨੇ, ਉਹਨਾਂ ਦੀ ਜਿਹੜੀ ਹੈਗੀ ਹੈ ਕੋਈ ਪੁੱਛਦਾ ਨਹੀਂ, ਗਦਾਰਾਂ ਨੂੰ ਕੋਈ ਨਹੀਂ ਪੁੱਛਦਾ ਹੁੰਦਾ। ਤੋ ਜਿਨ੍ਹਾਂ ਲੋਕਾਂ ਨੇ ਜਾਨ ਦਿੱਤੀ ਅੱਜ ਉਹਨਾਂ ਨੂੰ ਨਤਮਸਤਕ ਹੁੰਦੇ ਅਸੀਂ। ਤੋ ਸ਼ਹੀਦ ਭਗਤ ਸਿੰਘ ਸ਼ਰਧਾਂਜਲੀ ਵਜੋਂ ਮੈਂ ਦੋ ਸ਼ਬਦ ਕਹੇ ਨੇ। ਰਹੀ ਗੱਲ ਅਗਲੀ ਵਾਰ ਹੁਣ ਗਾਹਾਂ ਅੱਗੇ, ਸਰ, ਗਵਰਨਰ ਐਡਰੈਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਲਿਖੀਆਂ ਨੇ ਸਰਕਾਰ ਦੇ ਬਾਰੇ ਵਿੱਚ। ਹੁੰਦਾ ਵੀ ਹੈ, ਹਰੇਕ ਸਰਕਾਰ ਕਰਦੀ ਹੈ, ਆਪਣੀਆਂ ਜੋ ਪ੍ਰਾਪਤੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਬਾਹਰ ਪੁੱਛਦੇ ਨੇ ਕਈ ਪੱਤਰਕਾਰ ਵੀ ਫਲਾਣਾ।